HarpalCheema ਨੇ, ਵਿੱਤ ਮੰਤਰੀ ਨੇ, ਉਹਨਾਂ ਦੀ ਅਸੀਂ ਜਿਹੜਾ ਬਿਆਨ ਸਾਹਮਣੇ ਆਇਆ ਮੀਡੀਆ ਦੇ ਵਿੱਚ, ਉਹ ਕਹਿੰਦੇ ਕਿ ਇਹ ਕਿਸਾਨਾਂ ਨੂੰ ਪਾਲਿਸੀ ਪਸੰਦ ਨਹੀਂ ਆਈ, ਇਸ ਕਰਕੇ ਮਾਨ ਸਰਕਾਰ ਨੇ ਵੱਡਾ ਦਿਲ ਕਰਦਿਆਂ ਇਹਨੂੰ ਵਾਪਸ ਲੈ ਲਿਆ।
ਦੇਖੋ, ਇਹ ਤੁਸੀਂ ਪ੍ਰਵਾਨ ਕਰੋਗੇ ਵੀ ਜਦੋਂ ਉਹ ਕਹਿੰਦੇ ਨੇ ਵੀ ਕਿਸਾਨਾਂ ਦੇ ਪਸੰਦ ਨਹੀਂ ਆਇਆ, ਇਹਦਾ ਮਤਲਬ ਤਾਂ ਅਰਥ ਇਹ ਨਿਕਲਦਾ ਵੀ ਉਹਨਾਂ ਦੇ ਤਾਂ ਪਸੰਦ ਸੀ ਨਾ।
ਹਾਂ, ਇਹਦੇ ਜਦੋਂ ਤੁਸੀਂ ਵਿਰੋਧ ਕਰ ਰਹੇ ਸੀ, ਤੁਸੀਂ ਐਲਾਨ ਕਰਤੇ ਸੀ, ਪ੍ਰੋਗਰਾਮ ਉਲੀਕਤੇ ਸੀ, ਤਾਂ ਤੁਹਾਨੂੰ ਕੋਈ ਕਿਸੇ ਤਰ੍ਹਾਂ ਦਾ ਸੱਦਾ ਆਇਆ?
ਕੀ ਲੋੜ ਸੀ ਸਾਡੇ ਨਾਲ ਗੱਲ ਕਰਨ ਦੀ? ਨਾ ਕਰਨ। ਸਾਨੂੰ ਐਂ ਤਾਂ ਹੈ ਨਹੀਂ ਵੀ ਸਾਡੇ ਨਾਲ ਗੱਲ ਕਰੇ ਤੋਂ ਬਾਅਦ ਹੀ ਰੱਦ ਹੁੰਦੇ। ਜੇ ਸਰਕਾਰ ਨੇ ਬਿਨਾਂ ਸਾਡੇ ਨਾਲ ਗੱਲਬਾਤ ਕੀਤੇ ਰੱਦ ਕਰ, ਸਾਨੂੰ ਇਤਰਾਜ਼ ਹੀ ਨਹੀਂ ਕੋਈ। ਸਾਨੂੰ ਕਾਹਦਾ ਇਤਰਾਜ਼ ਹੈ?
ਜਦੋਂ ਪੰਜਾਬ ਦੇ ਮੰਤਰੀ ਕਹਿ ਰਹੇ ਨੇ, ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪੇਜ ਦੇ ਉੱਤੇ ਲਗਾਤਾਰ ਪੋਸਟਾਂ ਪੈ ਰਹੀਆਂ ਨੇ ਜਾਂ ਚੀਫ ਸੈਕਟਰੀ ਦਾ ਉਹ ਪ੍ਰੈਸ ਨੋਟ ਸਾਹਮਣੇ ਆ ਗਿਆ, ਉਸ ਤੋਂ ਬਾਅਦ ਖਦਸ਼ੇ ਕੀ ਨੇ?
ਸਰਕਾਰ ਦੇ ਕਹੇ ਹੋਏ ਗੱਲਾਂ ਕਦੇ ਪੂਰੀਆਂ ਹੁੰਦੀਆਂ ਨਹੀਂ ਜੀ।
ਹੂੰ
ਹੜ੍ਹਾਂ ਦੀ ਮਾਰ ਹੋਈ ਆ ਪਿਛਲੇ ਸਾਲ।
ਹਾਂ
ਮੈਂ ਮੁਰਗੀਆਂ ਦੇ ਪੈਸੇ, ਘਰਾਂ ਦੇ ਪੈਸੇ, ਫਸਲਾਂ ਦੇ ਪੈਸੇ, ਨੁਕਸਾਨ ਦੇ ਮੁਆਵਜ਼ਾ ਦੇਊਂਗਾ, ਦੇਤਾ।
ਹਾਂ ਤਾਂ ਉਹਨਾਂ ਦੇ ਐਮਐਲਏਜ਼ ਅਸੀਂ ਦੇਖ ਰਹੇ ਹਾਂ ਕਿ ਉਹ ਬੜਾ ਸੈਲੀਬ੍ਰੇਟ ਕਰ ਰਹੇ ਨੇ ਕਿ ਸਰਕਾਰ ਦਾ ਇਹ ਵੱਡਾ ਫੈਸਲਾ, ਲੱਡੂ ਤੱਕ ਉਹਨਾਂ ਦੇ ਇੱਕ ਐਮਐਲਏ ਨੇ ਵੰਡੇ ਆ।
ਇਹਦਾ ਮਤਲਬ ਇਹ ਜੇ ਲੱਡੂ ਤੱਕ ਵੰਡੇ ਆ ਉਹਨਾਂ ਦੇ ਐਮਐਲਏ ਨੇ, ਉਹਨਾਂ ਦੇ ਕੇਡਰ ਨੇ, ਤਾਂ ਇਹਦਾ ਮਤਲਬ ਇਹ ਵੀ ਇਹ ਗਲਤ ਸੀ,
ਪਰ ਉਹਦਾ ਇਹ ਵੀ ਕਹਿ ਰਹੇ ਨੇ, ਕਹਿੰਦੇ ਕਿ ਪਾਲਿਸੀ ਵਧੀਆ ਸੀ ਪਰ ਕਿਸਾਨਾਂ ਨੂੰ ਨਹੀਂ ਪਸੰਦ ਆਈ।
ਕਿਉਂਕਿ ਕਿਸਾਨਾਂ ਦੇ ਫਿੱਟ ਨਹੀਂ ਸੀ ਉਹ, ਕਿਸਾਨਾਂ ਨੂੰ ਪਸੰਦ ਨਹੀਂ, ਉਹਨਾਂ ਨੂੰ ਵਧੀਆ ਇਸ ਕਰਕੇ ਹੀ ਉਹਨਾਂ ਨੂੰ ਵੱਡੀ ਫੰਡਿੰਗ ਆਉਣੀ ਸੀ, ਪਰ ਉਧਰੋਂ ਡੀਲ ਕਰਕੇ ਵੱਡੇ ਵੱਡੇ ਕਾਰਪੋਰੇਟਾਂ ਕੋਲ।
ਤੁਹਾਨੂੰ ਇਹ ਵੀ ਲੱਗ ਰਿਹਾ ਕਿ ਕਾਨੂੰਨੀ ਤੌਰ ਤੇ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੋ ਸਕਦੀ ਹੈ ਕਿ ਇਨ ਫਿਊਚਰ ਇਹਨੂੰ ਕਾਨੂੰਨ ਦੇ ਤੌਰ ਉੱਪਰੋਂ ਦਿਖਾ ਕੇ ਬਾਅਦ ਦੇ ਵਿੱਚ ਕਿਸੇ ਟੇਢੇ ਢੰਗ ਦੇ ਨਾਲ ਵੀ ਇੰਪਲੀਮੈਂਟ ਕਰ ਦਿੱਤਾ ਜਾ ਸਕਦਾ?
ਇਹ ਹੋ ਸਕਦੀ ਹੈ, ਕਿਉਂਕਿ ਇਹਨਾਂ ਨੇ ਜਿਵੇਂ ਹੁਣ ਹਾਈ ਕੋਰਟ ਦੇ ਵਿੱਚ ਗਏ ਸੀ, ਹਾਈ ਕੋਰਟ ਨੇ ਕਿਹਾ ਵੀ ਤੁਸੀਂ ਕਾਨੂੰਨ 'ਚ ਸੋਧਾਂ ਕਰੋ, ਕਾਨੂੰਨ 'ਚ ਸੋਧਾਂ ਕਰਕੇ ਇਹਦਾ ਮਤਲਬ ਤੁਸੀਂ ਦੁਬਾਰੇ ਲੈ ਕੇ ਆਓ।
ਹਾਂ ਉਗਰਾਹਾਂ ਸਾਹਿਬ, ਤੁਸੀਂ ਇਹ ਵੀ ਸਮਝਦੇ ਹੋ ਕਿ ਵੀ ਇਹ ਏਕਤਾ ਜਿਹੜੀ ਇਸ ਵਾਰ ਦਿਖਾਈ ਗਈ ਇਸ ਮਸਲੇ ਦੇ ਉੱਤੇ, Land Pooling ਤੇ, ਵੀ ਇਹਦਾ ਵੀ ਇੱਕ ਵੱਡਾ ਕਾਰਨ ਸੀ, ਕਿਉਂਕਿ ਦੂਜੇ ਜਿਹੜੇ ਗਰੁੱਪ ਤੁਹਾਡੇ ਨਾਲ ਨਹੀਂ ਵੀ ਸਹਿਮਤ ਹੈਗੇ, ਕਈ ਵਿਚਾਰਕ ਮਤਭੇਦ ਵੀ ਹੈਗੇ ਨੇ, ਉਹ ਵੀ ਜਿਹੜੇ ਇਸੇ ਸੰਘਰਸ਼ ਦੇ ਵਿੱਚ ਕੁੱਦੇ ਹੋਏ ਸੀ।
ਦੇਖੋ, ਮੁੱਦੇ ਦੀ ਸਾਂਝ ਹੁੰਦੀ ਹੈ, ਚੁੱਲ੍ਹੇ ਦੀ ਸਾਂਝ ਹੁੰਦੀ ਹੈ, ਰੋਟੀ ਦੀ ਸਾਂਝ ਹੁੰਦੀ ਹੈ। ਜੇ ਕਿਸੇ ਦੀ ਰੋਟੀ ਜਾਂਦੀ ਹੈ ਸਮੁੱਚੇ ਵਰਤਾਰੇ ਦੇ ਵਿੱਚ, ਸਮੁੱਚੇ ਸਮਾਜ ਦੇ ਲੋਕਾਂ ਦੇ ਵੱਡੇ ਹਿੱਸੇ ਦੀ ਕਿਰਤ ਕਰਨ ਵਾਲਿਆਂ ਦੀ, ਉਹ ਤੇ ਸਾਰੇ ਲੋਕ ਸਿਰ ਜੋੜਦੇ ਨੇ, ਪਹਿਲਾਂ ਵੀ ਜੋੜੇ ਨੇ।
ਕੇਂਦਰ ਦੀ ਭਾਜਪਾ ਸਰਕਾਰ ਦੇ ਦਰਮਿਆਨ ਇਸ ਸੰਘਰਸ਼ ਦੇ ਵਿੱਚ 700 ਕਿਸਾਨ ਸ਼ਹੀਦ ਹੋਏ। ਵੀ ਦੇਖੋ ਜੀ, ਅਸੀਂ ਜਿਹੜਾ ਹੈ ਉਹ ਕਿਸੇ ਤਰ੍ਹਾਂ ਦਾ ਇਹੋ ਜਿਹਾ ਕੋਈ ਐਕਸ਼ਨ ਨਹੀਂ ਕੀਤਾ, ਕਿਸੇ ਤਰ੍ਹਾਂ ਦੀ ਕੋਈ ਕੈਜੁਅਲਿਟੀ ਨਹੀਂ ਹੋਈ।
ਹੋਇਆ ਤਾਂ ਉਹਨਾਂ ਦੇ ਕਾਰਨਾਂ ਕਰਕੇ ਨਾ। ਦਿੱਲੀ ਦੇ ਵਿੱਚ ਮੋਰਚਾ ਕਿਉਂ ਲੱਗਿਆ? ਬੀਜੇਪੀ ਦੇ ਨੀਤੀਆਂ ਕਰਕੇ। ਦਿੱਲੀ ਦੇ ਵਿੱਚ ਅਸੀਂ ਗਏ ਕਿਉਂ? ਤਿੰਨ ਕਾਨੂੰਨਾਂ ਕਰਕੇ। ਤਿੰਨ ਕਾਨੂੰਨ ਲਿਆਂਦੇ ਕਿਹਨੇ? ਬੀਜੇਪੀ ਨੇ।
ਹਾਂ,
ਗੱਲਬਾਤ ਹੋਈ, ਸਿਰੇ ਨਾ ਚੜੀ, ਕਿਹਨੇ ਨਹੀਂ ਚਾੜੀ? ਬੀਜੇਪੀ ਨੇ। ਇਸ ਕਰਕੇ ਜਿਹੜਾ ਉੱਥੇ ਨਫਾ ਕੈਜੁਅਲਟੀ ਹੋਈ ਹੈ, ਤਾਂ ਉਹ ਕੈਜੁਅਲਟੀ ਤਾਂ ਸਾਰੀ ਉਹ ਸਰਕਾਰ ਦੇ ਸਿਰ ਪਊਗੀ। ਜਦੋਂ ਲੋਕਾਂ ਦੇ
ਇੱਧਰ ਵੀ ਤੁਹਾਨੂੰ ਲੱਗਦਾ ਕੋਈ ਸਿਆਸੀ ਤੌਰ ਤੇ ਨੁਕਸਾਨ ਹੋ ਰਿਹਾ ਸੀ?
ਇੱਧਰ ਵੀ ਸਿਆਸੀ ਤੌਰ ਤੇ ਜਦੋਂ ਇਹਨਾਂ ਦੇ ਬੋਰਡ ਲੱਗ ਗਏ, ਪਿੰਡਾਂ ਦੇ ਵਿੱਚ ਵੜਨ ਨਹੀਂ ਦੇਵਾਂਗੇ, ਇਹਨਾਂ ਦਾ ਆਪਦਾ ਕੇਡਰ ਅਸਤੀਫੇ ਦੇਣ ਲੱਗ ਗਿਆ।
The punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। ਪੰਜਾਬ ਸਰਕਾਰ ਦੇ ਵੱਲੋਂ Land Pooling ਸਕੀਮ ਨੂੰ ਵਾਪਸ ਲੈਣ ਦੀਆਂ ਚਰਚਾਵਾਂ ਲਗਾਤਾਰ ਜਾਰੀ ਨੇ। ਭਾਵ ਕੱਲ੍ਹ ਇੱਕ ਨੋਟੀਫਿਕੇਸ਼ਨ ਜਿਹੜਾ ਉਹ ਸਾਹਮਣੇ ਆਉਂਦਾ, ਜਿਸ ਦੇ ਵਿੱਚ ਕਿਹਾ ਜਾਂਦਾ ਕਿ 14 ਮਈ 2025 ਨੂੰ Land Pooling ਸੰਬੰਧੀ ਲਿਆ ਗਿਆ ਫੈਸਲਾ ਵਿਡਰਾਅ ਕੀਤਾ ਜਾਂਦਾ। ਪਰ ਸਾਡੇ ਨਾਲ ਇਸ ਦੇ ਉੱਤੇ ਗੱਲਬਾਤ ਕਰਨ ਦੇ ਲਈ ਸੀਨੀਅਰ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਜੀ ਮੌਜੂਦ ਨੇ। ਉਗਰਾਹਾਂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ, ਧੰਨਵਾਦ।
ਉਗਰਾਹਾਂ ਸਾਹਿਬ, ਸਰਕਾਰ ਦਾ ਜਿਹੜਾ ਫੈਸਲਾ ਹੈ Land Pooling ਨੂੰ ਕਿਹਾ ਜਾ ਰਿਹਾ ਕਿ ਵਾਪਸ ਲੈ ਲਿਆ ਗਿਆ, ਮੰਤਰੀਆਂ ਦੇ ਬਿਆਨ ਆ ਗਏ ਨੇ, ਇਹਨੂੰ ਪੂਰੇ ਜਿਹੜੇ ਸਰਕਾਰ ਦਾ ਫੈਸਲਾ ਸਰਕਾਰ ਨੇ ਵਾਪਸ ਲਿਆ, ਉਹਨੂੰ ਤੁਸੀਂ ਕਿਵੇਂ ਵੇਖ ਰਹੇ ਹੋ ਜੀ?
ਦੇਖੋ, ਕੱਲ੍ਹ ਦਾ ਜਿਹੜਾ ਪ੍ਰੈਸ ਨੋਟ ਚੀਫ ਸੈਕਟਰੀ ਵੱਲੋਂ ਲੱਗਿਆ, ਪ੍ਰਿੰਸੀਪਲ ਸੈਕਟਰੀ ਵੱਲੋਂ ਉਹ 14/5/2025 ਦਾ ਫੈਸਲਾ ਵਾਪਸ ਲਿਆ ਉਹਨਾਂ ਨੇ।
ਜੀ, ਜੀ ਬਿਲਕੁਲ।
ਯਾਨੀ ਇੱਕ ਨੋਟੀਫਿਕੇਸ਼ਨ 4 ਜੂਨ ਦਾ ਹੋਇਆ ਹੋਇਆ, ਉਹ 4 ਜੂਨ ਦਾ ਉਹਦੇ ਵਿੱਚ ਕੋਈ ਵੇਰਵਾ ਨਹੀਂ। ਇਸ ਕਰਕੇ ਸਰਕਾਰ ਨੇ ਸਿਰਫ 14/5 ਵਾਲਾ ਵਾਪਸ ਲਿਆ ਜਾਂ ਦੋਨੇ ਵਾਪਸ ਲੈ ਲਏ, ਉਹਦੇ ਬਾਰੇ ਸਰਕਾਰ ਕੀ ਸੋਚਦੀ ਹੈ, ਇੱਕ ਤਾਂ ਇਹ ਕਨਫਿਊਜ਼ਨ ਵਾਲੀ ਗੱਲ ਹੈਗੀ ਹੈ।
ਹਾਂ, ਠੀਕ ਹੈ।
ਦੂਜੀ ਕਨਫਿਊਜ਼ਨ ਵਾਲੀ ਗੱਲ ਹੈ ਕਿਉਂਕਿ ਇਹ ਫੈਸਲਾ ਕੈਬਨਿਟ ਦੇ ਵਿੱਚ ਹੋਇਆ ਹੈ। ਪੰਜਾਬ ਅਸੈਂਬਲੀ ਦੇ ਵਿੱਚ ਸੈਸ਼ਨ ਬੁਲਾ ਕੇ ਉਹ ਕੈਬਨਿਟ ਦੇ ਵਿੱਚ ਹੀ ਵਾਪਸ ਲੈਂਦੇ ਨੇ, ਜਿੱਧਰ ਦੀ ਆਇਆ ਇਹ ਉਧਰ ਦੀ ਇਹ ਵਾਪਸ ਹੁੰਦਾ ਕਿ ਨਹੀਂ ਹੁੰਦਾ, ਇਹ ਗੱਲ ਕਰਨੀ ਜੇ ਬਾਕੀ ਹੈ।
ਹਾਂ, ਠੀਕ ਹੈ ਜੀ।
ਇਸ ਕਰਕੇ ਅਸੀਂ ਇਹ ਸਮਝਦੇ ਹਾਂ ਵੀ ਇਹ ਜਿਹੜੇ ਦੋਨੇ 20 ਤਰੀਕ ਤੱਕ ਇਹ ਦੋਨੇ ਗੱਲਾਂ ਨਹੀਂ ਹੁੰਦੀਆਂ ਤੇ ਇਹ ਸਾਫ਼ ਨਹੀਂ ਹੁੰਦੀ ਵੀ ਇਹ ਵਾਕਈ ਜਿਹੜੀ ਇਹ Land Pooling ਪਾਲਿਸੀ ਹੈ ਇਹ ਸਰਕਾਰ ਨੇ ਰੱਦ ਕਰਤੀ, ਵਾਪਸ ਲੈ ਲਈ, ਓਨਾ ਚਿਰ ਤੱਕ ਅਸੀਂ ਕਨਫਿਊਜ਼ਨ 'ਚ ਹਾਂ।
ਹਾਂ, ਹੂੰ ਹੂੰ ਠੀਕ ਹੈ।
ਜੇ ਇਹ ਕਨਫਿਊਜ਼ਨ ਰਹਿੰਦੀ ਆ ਫਿਰ ਇਹ ਸੰਘਰਸ਼ ਦਾ ਐਲਾਨ ਅਸੀਂ 24 ਤਰੀਕ ਦੀ ਜਿਹੜੀ ਸਮਰਾਲੇ ਰੈਲੀ ਅਗਲੇ ਸੰਘਰਸ਼ ਦਾ ਐਲਾਨ ਕਰਾਂਗੇ।
ਹੂੰ
ਜੇ ਇਹ 20 ਤੱਕ ਇਹ ਸਾਫ਼ ਹੋ ਜਾਂਦੀ ਹੈ ਫਿਰ ਅਸੀਂ 24 ਤਰੀਕ ਨੂੰ ਜੇਤੂ ਰੈਲੀ ਸਮਰਾਲੇ ਦੇ ਵਿੱਚ ਕਰਾਂਗੇ।
ਜੀ,
ਇਹ 24 ਵਾਲੀ ਜਿਹੜੀ ਰੈਲੀ ਆ ਉਹ ਹਰ ਹਾਲਤ 'ਚ ਹੋਊਗੀ।
ਠੀਕ ਹੈ। ਹੂੰ
ਜੇ ਸੈੱਟ ਹੋ ਜਾਏ, ਅਸੀਂ ਕਨਵਿੰਸ ਹੋ ਜਾਂਦੇ ਹਾਂ, ਫਿਰ ਅਸੀਂ ਜੇਤੂ ਰੈਲੀ ਕਰਾਂਗੇ।
ਹੂੰ
ਜੇ ਕਨਵਿੰਸ ਨਹੀਂ ਹੁੰਦੇ, ਕੋਈ ਡਿੱਕੇ ਰਹਿੰਦੇ ਨੇ, ਫਿਰ ਅਗਲੇ ਸੰਘਰਸ਼ ਦਾ ਐਲਾਨ।
ਜੀ। ਉਗਰਾਹਾਂ ਸਾਹਿਬ, ਖਦਸ਼ੇ ਕੀ ਨੇ ਜਦੋਂ ਪੰਜਾਬ ਦੇ ਮੰਤਰੀ ਕਹਿ ਰਹੇ ਨੇ, ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪੇਜ ਦੇ ਉੱਤੇ ਲਗਾਤਾਰ ਪੋਸਟਾਂ ਪੈ ਰਹੀਆਂ ਨੇ ਜਾਂ ਚੀਫ ਸੈਕਟਰੀ ਦਾ ਉਹ ਪ੍ਰੈਸ ਨੋਟ ਸਾਹਮਣੇ ਆ ਗਿਆ, ਉਸ ਤੋਂ ਬਾਅਦ ਖਦਸ਼ੇ ਕੀ ਨੇ?
ਦੇਖੋ, ਖਾਸੀਅਤ ਇਹ ਨੇ ਵੀ ਸਰਕਾਰ ਦੇ ਕਹੇ ਹੋਏ ਗੱਲਾਂ ਕਦੇ ਪੂਰੀਆਂ ਹੁੰਦੀਆਂ ਨਹੀਂ ਜੀ।
ਹੂੰ
ਹੜ੍ਹਾਂ ਦੀ ਮਾਰ ਹੋਈ ਆ ਪਿਛਲੇ ਸਾਲ, ਮੈਂ ਮੁਰਗੀਆਂ ਦੇ ਪੈਸੇ, ਘਰਾਂ ਦੇ ਪੈਸੇ, ਫਸਲਾਂ ਦੇ ਪੈਸੇ, ਨੁਕਸਾਨ ਦੇ ਮੁਆਵਜ਼ਾ ਦੇਊਂਗਾ, ਦੇਤਾ।
ਹਾਂ ਹਾਂ,
ਫਿਰ ਬੇਰੁਜ਼ਗਾਰ ਤੇ ਮੈਂ ਨਸ਼ੇ ਨੂੰ ਪੰਜਾਬ ਦੇ ਵਿੱਚੋਂ ਜਮਾਂ 3 ਮਹੀਨਿਆਂ 'ਚ ਖਤਮ ਕਰ ਦੂੰਗਾ, ਹੋ ਗਿਆ।
ਹੂੰ
ਭ੍ਰਿਸ਼ਟਾਚਾਰ ਬਿਲਕੁਲ ਨਹੀਂ ਹੋਊਗਾ, ਇਹਦੇ ਰੋਜ਼ ਬਿਆਨ ਆਉਂਦੇ ਨੇ, ਭ੍ਰਿਸ਼ਟਾਚਾਰ ਨਹੀਂ ਹੁੰਦਾ, ਹੁਣ ਵੀ ਚੱਲੀ ਜਾਂਦਾ।
ਹਾਂ
ਯਾਨੀ ਕਹੇ ਹੋਏ ਸਰਕਾਰ ਦੇ ਕਿਸੇ ਬਿਆਨ ਨੂੰ ਇਉਂ ਮੰਨ ਲਈਏ ਵੀ ਹਾਂ ਜੀ ਹੋ ਗਿਆ, ਉਹਨੂੰ ਕਹਿ ਕੇ ਸੰਘਰਸ਼ ਨੂੰ ਛੱਡ ਦਈਏ, ਇਹ ਆਪਦੇ ਆਪ ਨਾਲ ਧੋਖਾ ਨਹੀਂ, ਇਹ ਲੋਕਾਂ ਨਾਲ ਵੀ ਧੋਖਾ ਹੈ।
ਜੀ ਹੂੰ ਹਾਂ
ਇਸ ਕਰਕੇ ਅਸੀਂ ਇਹ ਸਮਝਦੇ ਹਾਂ ਵੀ ਇਹ ਸਾਨੂੰ ਜਿੰਨਾ ਚਿਰ ਤੱਕ ਸਰਕਾਰ ਦੀ ਕਹੀ ਹੋਈ ਗੱਲ ਸਾਨੂੰ ਲਿਖਤੀ ਰੂਪ ਦੇ ਵਿੱਚ ਹੱਥ 'ਚ ਨਹੀਂ ਆਉਂਦੀ, ਓਨਾ ਚਿਰ ਤੱਕ ਸਾਡੇ ਕੋਲ ਕੋਈ ਐਵੀਡੈਂਸ ਨਹੀਂ ਵੀ ਹਾਂ ਸਰਕਾਰ ਮੰਨੀ ਸੀ ਕਿ ਨਹੀਂ ਮੰਨੀ ਸੀ।
ਹਾਂ, ਠੀਕ ਹੈ।
ਕਿਉਂਕਿ ਬਿਆਨਾਂ ਤੱਕ ਤਾਂ ਇੱਕ ਵਾਰ ਮੈਂ ਤੁਹਾਨੂੰ ਉਦਾਹਰਨ ਦਿੰਦਾ ਵੀ 2002 ਦੀ ਗੱਲ ਹੈ, ਅਮਰਿੰਦਰ ਨੇ ਜਦੋਂ ਜਿੱਤਿਆ ਅਮਰਿੰਦਰ 2002 ਚ, ਉਹ ਕਹਿੰਦਾ ਵੀ ਮੈਂ ਵੀ ਬਿਜਲੀ ਦੇ ਬਿੱਲ ਮਾਫ ਰੱਖੂੰਗਾ।
ਠੀਕ ਹੈ। ਹੂੰ।
2002 ਤੋਂ ਬਾਅਦ ਉਹਨੇ ਲਾਗੂ ਕਰਤੇ। ਬਾਅਦ ਚ ਜਦੋਂ ਅਸੀਂ ਗੱਲਬਾਤ 'ਚ ਬੈਠੇ ਵੀ ਤੁਹਾਡਾ ਤਾਂ ਵਾਅਦਾ ਸੀ ਚੋਣਾਂ ਦੇ ਵਿੱਚ, ਉਹ ਕਹਿੰਦਾ ਵੀ ਇਹ ਤਾਂ ਚੋਣ ਸਟੰਟ ਹੁੰਦਾ।
ਠੀਕ ਹੈ। ਹਾਂ।
ਹੁਣ ਇਹ ਤਾਂ ਕਹਿਣ ਤੇ ਤੇ ਮੁੱਕਰਨ ਤੇ ਮਿੰਟ ਲਾਉਂਦੇ ਆ।
ਹਾਂ।
ਇਸ ਕਰਕੇ ਇਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ ਤੇ ਅਸੀਂ ਜਿਹੜੀਆਂ ਜ਼ਬਾਨੀ ਕਹੀਆਂ ਹੋਈਆਂ ਗੱਲਾਂ ਨੇ ਜਾਂ ਅਖਬਾਰ ਦੇ ਬਿਆਨ ਚ ਲਵਾਤਾ ਕਿਸੇ ਨੇ ਜਾਂ ਵੀਡੀਓ ਤੇ ਸੋਸ਼ਲ ਮੀਡੀਆ ਮੂਹਰੇ ਬੋਲਤਾ, ਇਹ ਜ਼ਬਾਨੀ ਕਬਾਨੀ ਗੱਲਾਂ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ।
ਹੂੰ। ਹਾਂ। ਹਾਂ।
ਤੁਹਾਡੇ ਯਾਦ ਹੋਣਾ 2021 ਦੇ ਵਿੱਚ ਮੋਦੀ ਨੇ ਵੀ ਤਾਂ ਪਾਰਲੀਮੈਂਟ ਦੇ ਵਿੱਚ ਆਪਣਾ ਪ੍ਰੈਸ ਦੇ ਮੂਹਰੇ ਬਿਆਨ ਦਿੱਤਾ ਸੀ ਕਿ ਮੈਂ ਤਿੰਨ ਕਾਨੂੰਨ ਵਾਪਸ ਲੈ ਲਏ।
ਜੀ। ਹਾਂ।
ਅਸੀਂ ਕਿਹਾ ਵੀ ਪਾਰਲੀਮੈਂਟ ਦੇ ਵਿੱਚ ਇਹ ਕਾਨੂੰਨ ਬਣੇ ਆ, ਪਾਰਲੀਮੈਂਟ ਹੀ ਪਾਸ ਕਰੇ, ਰਾਸ਼ਟਰਪਤੀ ਸਾਈਨ ਕਰੇ, ਫਿਰ ਇਹ ਰੱਦ ਮੰਨੇ ਜਾਣਗੇ।
ਠੀਕ ਹੈ।
ਉਹ ਪ੍ਰੋਸੈਸ ਉਹਨਾਂ ਨੇ ਚਲਾਇਆ ਤੇ ਅਸੀਂ ਰੱਦ ਮੰਨੇ। ਲੋਕਾਂ ਨੇ ਤਾਂ ਭੰਗੜੇ ਪਾਤੇ ਸੀ।
ਹਾਂ। ਬਿਲਕੁਲ।
ਤੇ ਇਸੇ ਤਰ੍ਹਾਂ ਇੱਥੇ ਵੀ ਤਾਂ ਖੁਸ਼ੀਆਂ ਹੋ ਗਈਆਂ, ਨੋਟੀਫਿਕੇਸ਼ਨ ਜਾਰੀ ਹੋ ਗਿਆ, Land Pooling ਪਾਲਿਸੀ ਰੱਦ ਹੋ ਗਈ ਜੀ, ਵਾਪਸ ਹੋ ਗਈ ਜੀ।
ਹੂੰ।
ਇਸ ਕਰਕੇ ਅਸੀਂ ਸਮਝਦੇ ਹਾਂ ਵੀ ਜਦੋਂ ਅਸੀਂ ਇਹਨਾਂ ਦੇ ਭੋਲਾਂ ਦੇ ਵਿੱਚ ਆਏ ਹੋਏ ਹਾਂ, ਇਹਨਾਂ ਦੇ ਨਾਲ ਹਮੇਸ਼ਾ ਇਹਨਾਂ ਦੇ ਵਿੱਚ ਬੈਠਦੇ ਹਾਂ, ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ, ਇਹ ਜੋ ਕਹਿੰਦੇ ਨੇ ਇਹ ਕਰਦੇ ਨੇ।
ਹੂੰ। ਹੂੰ। ਉਗਰਾਹਾਂ ਸਾਹਿਬ, ਜਿਹੜਾ ਵਾਪਸ ਲਈ ਗਈ ਹੈ, ਇਹ ਫੈਸਲਾ ਵਾਪਸ ਲਿਆ ਗਿਆ, ਹਾਲਾਂਕਿ ਤੁਸੀਂ ਇਹਨੂੰ ਉਵੇਂ ਨਹੀਂ ਸਮਝ ਰਹੇ ਕਿ ਤੁਸੀਂ ਕਹਿ ਰਹੇ ਹੋ ਕਿ ਕੈਬਨਿਟ ਦੇ ਵਿੱਚ ਪਹਿਲਾਂ ਸਰਕਾਰ ਰੱਦ ਕਰੇ, ਪਰ ਉਹ ਜਿਹੜੀ ਸ਼ਬਦਾਵਲੀ ਉਸ ਤੋਂ ਬਾਅਦ ਜੋ ਮੰਤਰੀ ਹਰਪਾਲ ਸਿੰਘ ਚੀਮਾ ਨੇ, ਵਿੱਤ ਮੰਤਰੀ ਨੇ, ਉਹਨਾਂ ਦੀ ਅਸੀਂ ਜਿਹੜਾ ਬਿਆਨ ਸਾਹਮਣੇ ਆਇਆ ਮੀਡੀਆ ਦੇ ਵਿੱਚ, ਉਹ ਕਹਿੰਦੇ ਕਿ ਇਹ ਕਿਸਾਨਾਂ ਨੂੰ ਪਾਲਿਸੀ ਪਸੰਦ ਨਹੀਂ ਆਈ, ਇਸ ਕਰਕੇ ਮਾਨ ਸਰਕਾਰ ਨੇ ਵੱਡਾ ਦਿਲ ਕਰਦਿਆਂ ਇਹਨੂੰ ਵਾਪਸ ਲੈ ਲਿਆ। ਤੇ ਇਹ ਕਿਸਾਨਾਂ, ਉਹ ਕਹਿੰਦੇ ਕਿ ਮਾਨ ਸਾਹਿਬ ਖੁਦ ਕਿਸਾਨ ਨੇ, ਉਹ ਸਮਝਦੇ ਨੇ ਕਿ ਕਿਸਾਨਾਂ ਦਾ ਇਹ ਜਿਹੜਾ ਕੀ ਮੰਗ ਸੀਗੀ ਇਹ।
ਦੇਖੋ, ਇਹ ਤੁਸੀਂ ਪ੍ਰਵਾਨ ਕਰੋਗੇ ਵੀ ਜਦੋਂ ਉਹ ਕਹਿੰਦੇ ਨੇ ਵੀ ਕਿਸਾਨਾਂ ਦੇ ਪਸੰਦ ਨਹੀਂ ਆਇਆ, ਇਹਦਾ ਮਤਲਬ ਤਾਂ ਅਰਥ ਇਹ ਨਿਕਲਦਾ ਵੀ ਉਹਨਾਂ ਦੇ ਤਾਂ ਪਸੰਦ ਸੀ ਨਾ।
ਹਾਂ। ਹੂੰ।
ਇਹਦਾ ਅਰਥ ਸਿੱਧੀ ਸਿੱਧੀ ਜਿਹੀ ਗੱਲ ਹੀ ਹੈ ਇਹ ਵੀ ਜਿਹੜੀ ਗੱਲ ਸਾਨੂੰ ਪਸੰਦ ਨਹੀਂ ਸੀ ਉਹ ਉਹਨਾਂ ਦੇ ਪਸੰਦ ਸੀ।
ਠੀਕ ਹੈ ਜੀ।
ਵੀ ਇੱਕ ਗੱਲ ਸਾਨੂੰ ਪਸੰਦ ਨਹੀਂ, ਤੁਹਾਡੇ ਪਸੰਦ ਹੈ, ਤਾਂ ਤੁਹਾਡੇ ਹਿੱਤ ਕਿਤੇ ਹੋਰ ਜੁੜੇ ਹੋਣਗੇ।
ਹਾਂ।
ਸਾਡੇ ਹਿੱਤ ਚੁੱਲ੍ਹੇ ਨਾਲ ਜੁੜੇ ਹੋਏ ਨੇ, ਸਾਡੇ ਹਿੱਤ ਬੱਚਿਆਂ ਦੀ ਰੋਟੀ ਨਾਲ ਜੁੜੇ ਹੋਏ ਨੇ, ਉਹਨਾਂ ਦੇ ਕਾਰਪੋਰੇਟ ਨਾਲ ਜੁੜੇ ਹੋਏ ਨੇ ਹਿੱਤ।
ਹਾਂ।
ਉਹ ਪਾਲਿਸੀ ਕਾਰਪੋਰੇਟ ਦੇ ਫਾਇਦੇ ਵਾਸਤੇ ਸੀ, ਉਹ ਕਾਰਪੋਰੇਟ ਦੀ ਸਾਮਰਾਜਿਆਂ ਦਾ ਪੱਖ ਪੂਰਦੀ ਸੀ, ਉਹ ਵੱਡੀਆਂ ਵੱਡੀਆਂ ਕੰਪਨੀਆਂ ਦਾ ਜਿਹਦੇ ਟਿਕਾਣੇ ਬਣਾਉਣ ਵਾਸਤੇ ਉਹਨਾਂ ਦਾ ਪੱਖ ਪੂਰਦੀ ਸੀ, ਉਹ ਸਾਡੀਆਂ ਮਹਿੰਗੀਆਂ ਉਪਜਾਊ ਜ਼ਮੀਨਾਂ ਨੂੰ ਉਹਨਾਂ ਦੇ ਕਬਜ਼ੇ 'ਚ ਕਰਨ ਦਾ ਪੱਖ ਪੂਰਦੀ ਸੀ।
ਹਾਂ।
ਇਸ ਕਰਕੇ ਸਰਕਾਰ ਨੇ ਉਹ ਫੈਸਲਾ ਲੈ ਲਿਆ।
ਪਰ ਉਹ ਤਾਂ ਇਹ ਵੀ ਕਹਿ ਰਹੇ ਨੇ, ਕਹਿੰਦੇ ਕਿ ਪਾਲਿਸੀ ਵਧੀਆ ਸੀ ਪਰ ਕਿਸਾਨਾਂ ਨੂੰ ਨਹੀਂ ਪਸੰਦ ਆਈ।
ਆਹੋ, ਫਿਰ ਤਾਂ ਹੀ ਨਾ ਕਿਸਾਨਾਂ ਨੂੰ ਪਸੰਦ ਆਈ, ਕਿਉਂਕਿ ਕਿਸਾਨਾਂ ਦੇ ਫਿੱਟ ਨਹੀਂ ਸੀ ਉਹ, ਕਿਸਾਨਾਂ ਨੂੰ ਪਸੰਦ ਨਹੀਂ, ਉਹਨਾਂ ਨੂੰ ਵਧੀਆ ਇਸ ਕਰਕੇ ਸੀ ਉਹਨਾਂ ਨੂੰ ਵੱਡੀ ਫੰਡਿੰਗ ਆਉਣੀ ਸੀ, ਪਰ ਉਧਰੋਂ ਡੀਲ ਕਰਕੇ ਵੱਡੇ ਵੱਡੇ ਕਾਰਪੋਰੇਟਾਂ ਕੋਲੋਂ।
ਹੂੰ।
ਉਹਨਾਂ ਦੇ ਹਿੱਤ ਉਧਰ ਜੁੜੇ ਹੋਏ, ਸਾਡੇ ਹਿੱਤ ਆਪਦੀ ਰੋਟੀ ਨਾਲ ਜੁੜੇ ਹੋਏ ਨੇ।
ਹੂੰ। ਹੂੰ। ਤਾਂ ਉਹਨਾਂ ਦੇ ਐਮਐਲਏਜ਼ ਅਸੀਂ ਦੇਖ ਰਹੇ ਹਾਂ ਕਿ ਉਹ ਬੜਾ ਸੈਲੀਬ੍ਰੇਟ ਕਰ ਰਹੇ ਨੇ ਕਿ ਸਰਕਾਰ ਦਾ ਇਹ ਵੱਡਾ ਫੈਸਲਾ, ਲੱਡੂ ਤੱਕ ਉਹਨਾਂ ਦੇ ਇੱਕ ਐਮਐਲਏ ਨੇ ਵੰਡੇ ਆ
ਕਾਹਦੇ ਨਾਲ?
ਅੱਜ ਪਾਲਿਸੀ ਵਾਪਸ ਲੈਣ ਤੇ।
ਇਹਦਾ ਮਤਲਬ ਤਾਂ ਆਪਾਂ ਵੀ ਗਲਤ ਸੀ।
ਇਹਦਾ ਮਤਲਬ ਇਹ ਜੇ ਲੱਡੂ ਤੱਕ ਵੰਡੇ ਆ ਉਹਨਾਂ ਦੇ ਐਮਐਲਏ ਨੇ, ਉਹਨਾਂ ਦੇ ਕੇਡਰ ਨੇ, ਤਾਂ ਇਹਦਾ ਮਤਲਬ ਇਹ ਵੀ ਇਹ ਗਲਤ ਸੀ, ਕਿਉਂਕਿ ਲੋਕਾਂ ਨੂੰ ਪ੍ਰਵਾਨ ਨਹੀਂ ਸੀ। ਤੁਸੀਂ ਲੋਕਾਂ ਦੇ ਵਿੱਚ ਜਾਣਾ ਹੈ, ਜਿਨ੍ਹਾਂ ਲੋਕਾਂ ਨੇ ਤੁਹਾਨੂੰ ਸੱਤਾ ਤੇ ਬਿਠਾਇਆ ਹੈ, ਜਦੋਂ ਉਹਨਾਂ ਨੂੰ ਕੋਈ ਫੈਸਲਾ ਪ੍ਰਵਾਨ ਨਹੀਂ ਹੁੰਦਾ। ਭਗਵੰਤ ਮਾਨ ਸਾਹਿਬ ਇਹ ਕਹਿੰਦੇ ਹੁੰਦੇ ਨੇ ਵੀ ਕਿ ਲੋਕ ਵੱਡੇ ਹੁੰਦੇ ਨੇ। ਜੇ ਭਲਾ ਲੋਕ ਕਹਿੰਦੇ ਨੇ ਵੀ ਤੁਹਾਡਾ ਫੈਸਲਾ ਇਹ ਗਲਤ ਹੈ, ਤਾਂ ਇਹਨਾਂ ਨੂੰ ਇਹ ਮੰਨਣਾ ਚਾਹੀਦਾ ਵੀ ਸਾਡੇ ਤੋਂ ਇਹ ਗਲਤ ਫੈਸਲਾ ਹੋ ਗਿਆ ਸੀ, ਅਸੀਂ ਅੱਗੇ ਵਾਸਤੇ ਇਹ ਫੈਸਲਾ ਨਹੀਂ ਕਰਾਂਗੇ ਤੇ ਅਸੀਂ ਇਹਨੂੰ ਵਾਪਸ ਲੈਂਦੇ ਹਾਂ।
ਤੁਹਾਨੂੰ ਇਹ ਵੀ ਲੱਗ ਰਿਹਾ ਕਿ ਕਾਨੂੰਨੀ ਤੌਰ ਤੇ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੋ ਸਕਦੀ ਹੈ ਕਿ ਇਨ ਫਿਊਚਰ ਇਹਨੂੰ ਕਾਨੂੰਨ ਦੇ ਤੌਰ ਉੱਪਰੋਂ ਦਿਖਾ ਕੇ ਬਾਅਦ ਦੇ ਵਿੱਚ ਕਿਸੇ ਟੇਢੇ ਢੰਗ ਦੇ ਨਾਲ ਵੀ ਇੰਪਲੀਮੈਂਟ ਕਰ ਦਿੱਤਾ ਜਾ ਸਕਦਾ?
ਦੇਖੋ, ਕਾਨੂੰਨ ਦੇ, ਹਾਂ, ਇਹ ਹੋ ਸਕਦੀ ਹੈ, ਇਹ ਹੋ ਸਕਦੀ ਹੈ, ਕਿਉਂਕਿ ਇਹਨਾਂ ਨੇ ਜਿਵੇਂ ਹੁਣ ਹਾਈ ਕੋਰਟ ਦੇ ਵਿੱਚ ਗਏ ਸੀ, ਹਾਈ ਕੋਰਟ ਨੇ ਕਿਹਾ ਵੀ ਤੁਸੀਂ ਕਾਨੂੰਨ 'ਚ ਸੋਧਾਂ ਕਰੋ। ਕਾਨੂੰਨ 'ਚ ਸੋਧਾਂ ਕਰਕੇ ਇਹਦਾ ਮਤਲਬ ਤੁਸੀਂ ਦੁਬਾਰੇ ਲੈ ਕੇ ਆਓ। ਇਹਦਾ ਮਤਲਬ ਇਹ ਸੀ ਵੀ ਜੇ ਤੁਸੀਂ ਲੈ ਕੇ ਆਉਣੀ ਹੈ Land Pooling ਪਾਲਿਸੀ, ਜਿਹੜੇ ਹੁਣ ਤੁਸੀਂ ਭੂਮੀ ਗ੍ਰਹਿਣ ਐਕਟ 2013 ਦੇ ਮੁਤਾਬਕ ਇਹ ਗੈਰ ਕਾਨੂੰਨੀ ਹੈ ਜਿਹੜੇ ਤਰੀਕੇ ਨਾਲ ਤੁਸੀਂ ਲੈ ਕੇ ਆਏ ਹੋ।
ਠੀਕ ਹੈ ਹਾਂ ਹੂੰ
ਜੇ ਤੁਸੀਂ ਤਰੀਕਾ ਅਪਣਾਉਣਾ ਹੈ ਤਾਂ ਇਹਦਾ ਮਤਲਬ ਇਹ ਵੀ ਤੁਸੀਂ ਆਪਦੀ ਕਾਨੂੰਨਾਂ ਦੇ ਵਿੱਚ ਕੋਈ ਸੋਧਾਂ ਕਰੋ, ਸੋਧਾਂ ਕਰਕੇ ਤੁਸੀਂ ਫੇਰ ਇਹ Land Pooling ਪਾਲਿਸੀ ਜਿਹੜੀ ਇੰਪਲੀਮੈਂਟ ਕਰੋ, ਫਿਰ ਤੁਸੀਂ ਕਾਨੂੰਨ ਵਾਲੇ ਪਾਸਿਓਂ ਮਾਰ ਨਹੀਂ ਖਾਓਗੇ।
ਹਾਂ ਹੂੰ ਹੂੰ
ਇਹ ਸੁਜੈਸ਼ਨ ਹੀ ਸੀ ਇੱਕ ਉਹਨਾਂ ਨੂੰ।
ਹਾਂ, ਤਾਂ ਉਗਰਾਹਾਂ ਸਾਹਿਬ, ਜਿਹੜੀ ਇਹ Land Pooling ਪਾਲਿਸੀ ਸੀ, ਤੁਸੀਂ ਕੀ ਸਮਝਦੇ ਹੋ ਕਿ ਇਹਦੀ ਜੜ ਕਿੱਥੇ ਪਈ ਹੈ, ਇਹ ਕਿੱਥੋਂ ਸ਼ੁਰੂ ਹੋਈ? ਤੇ 2013 ਦਾ ਜ਼ਿਕਰ ਬਹੁਤ ਚੱਲਦਾ ਕਿ 2013 ਦੇ ਵਿੱਚ ਵੀ ਇੱਕ ਅਕਾਲੀ ਦਲ ਦੀ ਸਰਕਾਰ ਵੇਲੇ ਵੀ ਇਹੋ ਜਿਹਾ ਕੁਝ ਆਇਆ। ਤੁਸੀਂ ਤਾਂ ਸਾਰਾ ਤਜਰਬਾ ਤੁਹਾਡਾ, ਤੁਸੀਂ ਲੰਬੇ ਸਮੇਂ ਤੋਂ ਸੰਘਰਸ਼ ਲੜਦੇ ਆਉਂਦੇ ਹੋ।
ਦੇਖੋ, 2013 ਦੇ ਵਿੱਚ ਉਹ ਪਾਲਿਸੀ ਇੰਪਲੀਮੈਂਟ ਹੋਈ ਹੈ, ਉਹ 2008 ਦੀ ਪਾਲਿਸੀ ਹੈ। ਇਹਨਾਂ ਨੇ Land Pooling ਪਾਲਿਸੀ 2008 ਦੇ ਵਿੱਚ ਅਕਾਲੀ ਸਰਕਾਰ ਨੇ ਲਿਆਂਦੀ ਸੀ ਮੋਹਾਲੀ ਦੇ ਵਾਸਤੇ।
ਹੂੰ ਠੀਕ ਹੈ।
ਮੋਹਾਲੀ ਦੇ ਵਿੱਚ ਉਸ ਵੇਲੇ ਲੋਕਾਂ ਨੂੰ ਨਹੀਂ ਸੀ ਪਤਾ ਵੀ ਇਹ ਪਾਲਿਸੀ ਕੀ ਹੈ।
ਠੀਕ ਹੈ।
ਉਦੋਂ ਜਦੋਂ ਇਹ ਪਾਲਿਸੀ ਲਿਆਂਦੀ, ਉਦੋਂ ਮੇਰੇ ਖਿਆਲ 'ਚ ਇਹਨਾਂ ਦਾ ਇੱਕ ਜਿਹੜਾ ਉਹ ਵਿੱਤ ਮੰਤਰੀ ਹੁੰਦਾ ਕੈਪਟਨ ਕਮਲਜੀਤ, ਉਹ ਜਿਉਂਦੇ ਹੁੰਦੇ ਸੀ, ਤੇ ਉਹਨਾਂ ਨੇ ਮਤਲਬ ਇੱਥੇ ਧਰਨੇ ਧੁਰਨੇ ਵੀ ਲਵਾਏ ਆ ਵੀ ਸਾਡੀ ਜ਼ਮੀਨ Land Pooling ਪਾਲਿਸੀ 'ਚ ਲਿਆਓ।
ਹਾਂ,
ਲੋਕਾਂ ਨੂੰ ਪਤਾ ਨਹੀਂ ਸੀ ਵੀ ਇਹਦੇ ਇਹ ਅਮਲ 'ਚ ਕੀ ਹੋਊ। ਉਹਨਾਂ ਨੂੰ ਇਹ ਹੈ ਵੀ ਜੇ ਵਿਕਾਸ ਵਾਲੇ ਪਾਸੇ ਇੱਥੇ ਸਾਡੀ ਮੰਡੀ ਵੱਲ ਇੱਥੇ ਮਾਰਕੀਟ ਬਣਦੀ ਹੈ, ਮਾਰਕੀਟ ਦੇ ਵਿੱਚ ਸਾਡੀਆਂ ਜ਼ਮੀਨਾਂ ਦੇ, ਘਰਾਂ ਦੇ, ਪਲਾਟਾਂ ਦੇ ਰੇਟ ਉੱਚੇ ਹੋ ਜਾਣਗੇ।
ਹੂੰ
ਇਹ ਜਿਹਨੇ ਸਬਜ਼ ਬਾਗ ਉਹਨਾਂ ਨੂੰ ਦਿਖਾਇਆ ਸੀ, ਪਰ ਉਹ ਤਾਂ ਅੱਜ ਤੱਕ ਮੋਹਾਲੀ ਦੇ ਵਿੱਚ ਤਾਂ ਹੁਣ ਆ ਪਿੱਛੇ ਜੇ ਅਸੀਂ ਜਿਹੜੀ ਮੋਗੇ ਅਸੀਂ ਰੈਲੀ ਕੀਤੀ ਹੈ, ਉਹ ਰੈਲੀ 'ਚ ਕਿਸਾਨ ਆਏ ਸੀ, ਕਹਿੰਦੇ ਜੀ ਸਾਡੇ ਜਿਹੜੇ ਘਰ ਨੇ ਉਹ ਨਵੇਂ ਠੇਕੇਦਾਰ ਨੇ ਆ ਕੇ ਕਹਿਤਾ ਵੀ ਇਹ ਘਰ ਢਾਓ ਤੁਹਾਡੇ, ਇਹ ਤਾਂ ਤੁਹਾਡੇ ਗਲਤ ਪੈ ਗਏ ਤੁਸੀਂ ਘਰ, ਇਹ ਤਾਂ ਮੈਂ ਕਲੋਨੀ ਨਵੇਂ ਸਿਰੇ ਤੋਂ ਬਣਾਉਣੀ ਆ।
ਹਾਂ ਹਾਂ ਜੀ।
ਉਹ ਉਹਨਾਂ ਦੇ ਘਰ ਢਾਉਣ ਤੱਕ ਜਾ ਰਿਹਾ। ਕਈਆਂ ਨੂੰ ਇਹ ਕਿਹਾ ਜਾਵੇ ਜਿਹੜਾ ਪਲਾਟ ਹੈ ਤੁਹਾਨੂੰ ਦਿੱਤਾ ਸੀ ਇਹ ਤਾਂ ਤੁਹਾਡਾ ਰਿਜੈਕਟ ਹੋ ਗਿਆ, ਤੁਹਾਨੂੰ ਚਲੋ ਹੋਰ ਥਾਂ ਤੇ ਦਿੰਦੇ ਆ, ਜਿੱਥੇ ਹੋਰ ਕਿੱਕਰਾਂ ਦੇ ਦਰਖਤਾਂ ਦੇ ਵਿੱਚ ਜਿੱਥੇ ਕੋਈ ਆਬਾਦੀ ਹੈ ਨਹੀਂ, ਉੱਥੇ ਉਹਨਾਂ ਦੇ ਪਲਾਟ ਕੱਟੇ ਜਾ ਰਹੇ ਨੇ।
ਹਾਂ
ਜਾਣੀ ਅੱਜ ਤੱਕ ਜਿਹੜੀ ਇੰਪਲੀਮੈਂਟ ਹੋਈ ਪਾਲਿਸੀ ਹੈ, ਜਦੋਂ ਉਹਦੇ ਸਿੱਟੇ ਇਹ ਨੇ ਵੀ ਜਿਹੜੇ ਮੋਹਾਲੀ ਦੇ ਲੋਕ ਸੀ, ਜਿੱਥੇ ਪਥਰੀਲੀ ਜ਼ਮੀਨ ਸੀ ਉੱਥੇ, ਹਾਲਾਂਕਿ ਉਹਨਾਂ ਨੂੰ ਆਪਸ਼ਨਾਂ ਬੜੀਆਂ ਸੀ, ਉਹਨਾਂ ਨੂੰ ਆਪਸ਼ਨਾਂ ਸੀ ਵੀ ਤੁਸੀਂ ਜ਼ਮੀਨ ਵੇਚ ਸਕਦੇ ਹੋ ਤੇ ਤੁਸੀਂ ਲੋਨ ਲੈ ਸਕਦੇ ਹੋ, ਤੇ ਉਹਨਾਂ ਦੀ ਜ਼ਮੀਨ ਵੀ ਉਪਜਾਊ ਨਹੀਂ ਸੀ, ਪਥਰੀਲੀ ਜ਼ਮੀਨ ਸੀ, ਦੋ ਫਸਲਾਂ, ਇੱਕ ਫਸਲਾਂ ਵੀ ਦਿੰਦੀ ਨਹੀਂ ਸੀ, ਬਹੁਤ ਘੱਟ ਫਸਲਾਂ ਸੀਗੀਆਂ, ਹਾਂ, ਉਹ ਉੱਚੀ ਨੀਵੀਂ ਜ਼ਮੀਨ ਸੀ।
ਹਾਂ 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 ਹੂੰ ਹਾਂ, ਜਾਂ ਪਹਾੜੀ ਉੱਬੜ ਖੁੱਬੜ ਵਾਲਾ ਏਰੀਆ ਸੀ। ਹੂੰ
ਇਸ ਕਰਕੇ ਇਹਦਾ ਤਾਂ ਤੇ ਉਸ ਗੱਲ ਦਾ ਬੜਾ ਫਰਕ ਹੈ।
ਹੂੰ
ਤੇ ਉਹ ਇਹ ਤਾਂ ਵੱਡੀ ਪੱਧਰ ਤੇ ਮਤਲਬ ਇਹ 65,000 ਏਕੜ ਜ਼ਮੀਨ, ਤੇ 100-150 ਪਿੰਡ ਉਜਾੜਾ ਕਰਨਾ।
ਹਾਂ, ਨੋਟੀਫਿਕੇਸ਼ਨ 65 ਦਾ ਹੋਇਆ। ਹਾਂ
ਫਿਰ ਜਿਵੇਂ ਉਹਦੇ 'ਚ ਭੂਮੀ ਗ੍ਰਹਿਣ 2013 ਦੇ ਐਕਟ ਦੀ ਤਾਂ ਪਰਵਾਹ ਹੀ ਨਹੀਂ ਕੀਤੀ ਇਹਦੇ 'ਚ, ਵੀ ਤੁਸੀਂ ਜਦੋਂ ਕਾਇਰ ਕਰ ਰਹੇ ਹੋ, ਪਿੰਡ ਉਠਾ ਰਹੇ ਹੋ, ਉੱਥੇ ਇਕੱਲੇ ਕਿਸਾਨਾਂ ਤੇ ਨਹੀਂ, ਕਿਸਾਨਾਂ ਦੇ ਨਾਲ ਮਜ਼ਦੂਰ ਵੀ ਹੋਣਗੇ, ਛੋਟੇ ਦੁਕਾਨਦਾਰ ਵੀ ਹੋਣਗੇ, ਛੋਟੇ ਕਾਰੋਬਾਰੀ ਵੀ ਹੋਣਗੇ, ਕੋਈ ਲੁਹਾਰ ਹੋ, ਤਰਖਾਣ ਹੋ, ਘੁਮਾਰ ਹੋ, ਉਹ ਸਾਰੇ ਜਿਹੜੇ HPC ਜਿਹੜੇ ਧੰਦੇ ਨਾਲ ਜੁੜੇ ਹੋਏ ਲੋਕ ਨੇ, ਉਹਨਾਂ ਦਾ ਕੀ ਬਣੂਗਾ, ਉਹ ਕਿੱਧਰ ਜਾਣਗੇ?
ਜੀ।
ਫਿਰ 164 ਪਿੰਡਾਂ ਦੇ ਨਾਲ ਕਿੰਨਾ ਕਾਰੋਬਾਰ, ਕਿੰਨੇ ਆੜ੍ਹਤੀਏ ਜੁੜੇ ਹੋਣਗੇ, ਕਿੰਨੀਆਂ ਮਾਰਕੀਟ ਕਮੇਟੀਆਂ ਜੁੜੀਆਂ ਹੋਣਗੀਆਂ, ਕਿੰਨੇ ਮਜ਼ਦੂਰ ਜੁੜੇ ਹੋਣਗੇ, ਉਹਨਾਂ ਦੇ ਵਸੇਬੇ ਦੇ ਪ੍ਰਬੰਧ ਦਾ ਕੀ ਕਰੋਗੇ ਤੁਸੀਂ?
ਹੂੰ ਹੂੰ
ਯਾਨੀ ਇਸ ਗੱਲ ਨੂੰ ਇਗਨੋਰ ਕਰਕੇ ਬਹੁਤ ਕਾਹਲੀ ਦੇ ਨਾਲ ਇਹ ਇਹਨਾਂ ਨੇ ਗੱਲ ਫੈਸਲਾ ਲਿਆਂਦਾ, ਜਿਹੜਾ ਮਤਲਬ ਲੋਕਾਂ ਦੇ ਪਸੰਦ ਨਹੀਂ ਸੀ, ਲੋਕਾਂ ਨਾਲ ਗੱਲ ਨਹੀਂ ਹੋ ਸਕੀ, ਲੋਕਾਂ ਨੂੰ ਕਨਵਿੰਸ ਨਹੀਂ ਕਰਾ ਸਕੇ। ਤੇ ਇਹ ਇਸ ਕਰਕੇ ਇਹ ਨੀਤੀ ਲੋਕ ਹੰਢਾ ਚੁੱਕੇ ਸੀ ਪਹਿਲਾਂ, ਕਿਉਂਕਿ ਉਹ ਸ਼ਹਿਰੀ ਏਰੀਆ ਸੀ, ਪਹਿਲੇ ਉੱਥੇ ਜ਼ਮੀਨਾਂ ਬਹੁਤ ਮਹਿੰਗੀਆਂ ਸੀ, 15-15 ਕਰੋੜ ਦਾ ਤਾਂ ਪਹਿਲੇ ਉੱਥੇ ਕਿੱਲਾ ਸੀ।
ਹੂੰ ਜੀ।
ਤੇ ਉੱਥੇ ਵਾਲੀਆਂ ਜ਼ਮੀਨਾਂ ਤੇ ਵੀ ਲਕੀਰ ਮਾਰ ਕੇ ਕਹਿਣਾ ਵੀ 9 ਕਿੱਲਿਆਂ ਦੇ ਵਿੱਚੋਂ 6 ਕਿੱਲੇ, 3 ਤੁਹਾਨੂੰ ਤੇ 6 ਕਿੱਲੇ ਸਾਨੂੰ ਦੇ ਦਿਓ, 50 ਕਿੱਲਿਆਂ ਦੇ ਵਿੱਚੋਂ 30 ਤੁਹਾਡੇ ਤੇ 20 ਸਾਨੂੰ ਦੇ ਦਿਓ, ਤੇ ਫਿਰ ਕਰੋੜਾਂ ਰੁਪਈਆ ਉਹਨਾਂ ਤੋਂ ਫੇਰ ਲੈਣਾ।
ਹੂੰ
ਤੇ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਜਿੰਨੀ ਲੋਕਾਂ ਦੇ ਫਿੱਟ ਨਹੀਂ ਸੀ ਆਈਆਂ।
ਹੂੰ
ਇਸ ਕਰਕੇ ਇਹਦਾ ਵਿਰੋਧ ਹੋਇਆ ਤੇ ਜਥੇਬੰਦੀਆਂ ਨੇ ਇਹਨੂੰ ਮਸਲੇ ਨੂੰ ਫੜਿਆ, ਲੋਕਾਂ ਨੇ ਇਹਨੂੰ ਸਮਰਥਨ ਦਿੱਤਾ, ਸਰਕਾਰ ਨੂੰ ਵਾਪਸ ਲੈਣਾ ਪਿਆ।
ਤੇ ਇਹਦੇ ਜਦੋਂ ਤੁਸੀਂ ਵਿਰੋਧ ਕਰ ਰਹੇ ਸੀ, ਤੁਸੀਂ ਐਲਾਨ ਕਰਤੇ ਸੀ, ਪ੍ਰੋਗਰਾਮ ਉਲੀਕਤੇ ਸੀ, ਤਾਂ ਤੁਹਾਨੂੰ ਕੋਈ ਕਿਸੇ ਤਰ੍ਹਾਂ ਦਾ ਸੱਦਾ ਆਇਆ?
ਨਹੀਂ, ਸਾਨੂੰ ਕੋਈ
ਤੁਹਾਡੇ ਨਾਲ ਕੋਈ ਗੱਲ ਹੋਈ ਜਾਂ ਹੁਣ ਰੱਦ ਕਰਨ ਵੇਲੇ ਕੋਈ ਗੱਲ ਹੋਈ?
ਨਹੀਂ, ਰੱਦ ਕਰਨ ਵੇਲੇ ਸਾਡੇ ਨਾਲ ਕੋਈ ਗੱਲ ਨਹੀਂ ਹੋਈ।
ਕਿਸਾਨ ਮੋਰਚੇ ਨਾਲ ਕਿਸੇ ਤਰ੍ਹਾਂ ਦੀ ਕੋਈ ਗੱਲ?
ਕੀ ਲੋੜ ਸੀ ਸਾਡੇ ਨਾਲ ਗੱਲ ਕਰਨ ਦੀ? ਨਾ ਕਰਨ, ਸਾਨੂੰ ਤਾਂ ਐਂ ਤਾਂ ਹੈ ਨਹੀਂ ਵੀ ਸਾਡੇ ਨਾਲ ਗੱਲ ਕਰੇ ਤੋਂ ਬਾਅਦ ਹੀ ਰੱਦ ਹੁੰਦੇ।
ਹੂੰ
ਜੇ ਸਰਕਾਰ ਨੇ ਬਿਨਾਂ ਸਾਡੇ ਨਾਲ ਗੱਲਬਾਤ ਕੀਤੇ ਰੱਦ ਕਰ, ਸਾਨੂੰ ਇਤਰਾਜ਼ ਹੀ ਨਹੀਂ ਕੋਈ, ਸਾਨੂੰ ਕਾਹਦਾ ਇਤਰਾਜ਼ ਹੈ?
ਨਹੀਂ, ਪਿਛਲੇ ਦਿਨਾਂ 'ਚ ਕਿਤੇ ਉਹ ਜਿਹੜੀ ਗੱਲਬਾਤ ਕਹੀ ਜਾਂਦੀ ਸੀ ਜਾਂ ਮੁੱਖ ਮੰਤਰੀ ਕਹਿੰਦੇ ਪ੍ਰੈਸ ਕਾਨਫਰੰਸ 'ਚ ਸੁਣੇ ਗਏ, ਕਹਿੰਦੇ ਜੀ ਤੁਸੀਂ ਕਿਹਨਾਂ ਦੀ ਗੱਲ ਕਰ ਰਹੇ ਹੋ, ਇਹ ਕਿਹੜਾ ਕਿਸਾਨ ਨੇ ਕਹਿੰਦੇ।
ਚਲੋ ਇਹ ਜੇ ਸਾਨੂੰ ਕਿਸਾਨ ਨਹੀਂ ਮੰਨਦੇ ਤਾਂ ਹੁਣ ਜਿਹਨੇ
ਕਿਤੇ ਉਹ ਗੱਲ ਕਰਕੇ ਤਾਂ ਨਹੀਂ ਵੀ ਤੁਹਾਡੇ ਨਾਲ ਗੱਲਬਾਤ ਹੀ ਨਹੀਂ ਕੀਤੀ ਗਈ ਇੱਧਰ ਨੂੰ?
ਦੇਖੋ, ਜੇ ਸਾਨੂੰ ਇਸ ਗੱਲ ਤੇ ਰੋਸ ਕੋਈ ਨਹੀਂ, ਇਤਰਾਜ਼ ਕੋਈ ਨਹੀਂ ਵੀ ਸਾਡੇ ਨਾਲ ਗੱਲਬਾਤ ਕਿਉਂ ਨਹੀਂ ਕੀਤੀ। ਐਂ ਤਾਂ ਫਿਰ ਇਤਰਾਜ਼ ਅਸੀਂ ਮੋਦੀ ਤੇ ਵੀ ਕਰਦੇ, ਮੋਦੀ ਨੇ ਕਿਉਂ ਪਾਰਲੀਮੈਂਟ ਦੇ ਵਿੱਚ ਐਲਾਨ ਕਰਤਾ ਵੀ ਸਾਡੇ ਨਾਲ ਗੱਲਬਾਤ ਕਰਦਾ।
ਹੂੰ ਹਾਂ,
ਇਸ ਕਰਕੇ ਆਏ ਜੀ ਕਹਿੰਦੇ ਆ ਵੀ ਤੁਸੀਂ ਸਾਡੇ ਨਾਲ ਨਹੀਂ ਗੱਲ ਕਰਨੀ, ਬਿਲਕੁਲ ਨਾ ਕਰੋ।
ਪਰ ਮੀਟਿੰਗਾਂ ਦਾ ਦੌਰ ਤਾਂ ਉਗਰਾਹਾਂ ਸਾਹਿਬ ਉੱਥੇ ਚੱਲਿਆ।
ਉੱਥੇ ਤਾਂ ਚੱਲਿਆ, ਉੱਥੇ ਤੋਮਰ ਹੀ ਬੈਠਦਾ ਰਿਹਾ ਮੀਟਿੰਗਾਂ ਦੇ ਵਿੱਚ। ਇੱਥੇ ਤਾਂ ਮੀਟਿੰਗਾਂ ਦਾ ਦੌਰ ਵੀ ਯਾਨੀ 3 ਮਾਰਚ ਤੋਂ ਬਾਅਦ ਤਾਂ ਖਤਮ ਕਰਤਾ ਮੁੱਖ ਮੰਤਰੀ ਨੇ।
ਹੂੰ
ਮੁੱਖ ਮੰਤਰੀ ਜੇ ਕਿਸਾਨ ਜਥੇਬੰਦੀਆਂ ਨਾਲ ਮੀਟਿੰਗ ਦੇ ਵਿੱਚ ਨਹੀਂ ਬੈਠ ਸਕਦਾ, ਉਹਨੂੰ ਕੋਈ ਇਤਰਾਜ਼ ਲੱਗਦਾ, ਉਹ ਜਾਂ ਠੀਕ ਨਹੀਂ ਸਮਝਦਾ ਜਾਂ ਆਪਦੀ ਹੀਣਤਾ ਸਮਝਦਾ ਕਿਸਾਨ ਜਥੇਬੰਦੀਆਂ ਨਾਲ ਮੀਟਿੰਗ ਕਰਨ 'ਚ, ਨਾ ਕਰੇ ਬੇਸ਼ੱਕ, ਸਾਨੂੰ ਕਾਹਦਾ ਇਤਰਾਜ਼ ਹੈ?
ਪਰ ਉਹ ਤਾਂ ਕਹਿੰਦੇ ਆ ਕਿ ਮੈਂ ਖੁਦ ਕਿਸਾਨ ਹਾਂ।
ਇਹ ਕਹਿਣ ਨਾਲ ਤਾਂ ਨਹੀਂ ਸਾਨੂੰ ਕਿਸਾਨ ਨਹੀਂ ਨਾ ਮੰਨਦਾ ਉਹ ਆਪ ਕਿਸਾਨ ਤਾਂ ਹੈਗਾ, ਸਾਨੂੰ ਨਹੀਂ ਕਿਸਾਨ ਮੰਨਦਾ, ਕਿਉਂਕਿ ਉਹ ਬਾਦਲ ਕਿਸਾਨ ਹੈ, ਅਮਰਿੰਦਰ ਸਿੰਘ ਕਿਸਾਨ ਹੈ, ਵੱਡੇ ਵੱਡੇ ਜ਼ਗੀਰਦਾਰ ਕਿਸਾਨ ਨੇ।
ਹੂੰ ਹਾਂ ਹਾਂ
ਮੈਂ ਹੁਣ ਇਹ ਕਰੋੜਾਂ ਦਾ ਮਾਲਕ ਹੈ, ਇਹ ਆਪ ਕਿਸਾਨ ਹੈ। ਜਿਹੜੇ ਗਰੀਬ ਚਾਰ ਚਾਰ ਕਨਾਲਾਂ ਵਾਲੇ, ਛੇ ਛੇ ਕਨਾਲਾਂ ਵਾਲੇ ਨੇ, ਉਹਨਾਂ ਨੂੰ ਕਿਸਾਨੋਂ ਕਿਉਂ ਮੰਨੂਗਾ ਭਾਈ?
ਜਿਹੜੇ ਆਮ ਕਿਸਾਨ ਨੇ, ਤੁਹਾਡਾ ਕਾਡਰ ਆ ਜਾਂ ਹੋਰ ਜਿਹੜੇ ਪੰਜਾਬ ਦੇ ਜਿਨ੍ਹਾਂ ਦੀ ਇਹ ਜ਼ਮੀਨ ਇਹਦੇ ਵਿੱਚ ਆ ਰਹੀ ਸੀ Land Pooling scheme ਦੇ ਤਹਿਤ, ਉਹ ਉਹਨਾਂ ਦੇ ਵਿੱਚ ਕਿਹੋ ਜਿਹਾ ਰਿਐਕਸ਼ਨ ਆਈ ਜਦੋਂ ਇਹ ਸਾਰੀ ਗੱਲ ਬਾਹਰ ਆਉਂਦੀ ਹੈ ਕਿ ਸਰਕਾਰ ਨੇ ਵਾਪਸ ਲੈ ਲਈ?
ਦੇਖੋ, ਇੱਕ ਵਾਰ ਤਾਂ ਉਹਨਾਂ ਦੇ ਚੁੱਲ੍ਹਿਆਂ ਤੇ ਰੌਣਕ ਆਈ ਹੈ, ਕਿਉਂਕਿ ਕਿਸੇ ਦੀ ਜੇ ਪਾਲਿਸੀ ਤੋਂ ਉਹ ਪੀੜਤ ਸੀਗੇ ਉਹ ਲੋਕ ਵੀ ਯਾਰ ਸਾਡੇ ਕੋਲ 2-2 ਕਿੱਲੇ, 1.5-1.5 ਕਿੱਲਾ ਜ਼ਮੀਨ ਹੈ, ਇਹਦੇ 'ਚ ਸਾਡੀ ਰੋਟੀ ਸੀ, ਇਹ ਸਾਡਾ ਰੁਜ਼ਗਾਰ ਸੀ, ਇਹ ਸਰਕਾਰ ਨੇ ਖੋਹ ਲੈਣਾ, ਅਸੀਂ ਜਾਵਾਂਗੇ ਕਿੱਧਰ, ਕਿੱਥੇ ਜਾ ਕੇ ਬਸਾਂਗੇ। ਉਹ ਲੋਕਾਂ ਦੇ ਵੱਡਾ ਹਿੱਸਾ ਸੀ ਉਹ ਜਿਹੜੀਆਂ ਥੋੜ੍ਹੀਆਂ ਜ਼ਮੀਨਾਂ ਦੇ ਮਾਲਕ ਵਾਲਾ, ਜਿਹਤੇ ਰੋਟੀ ਗੁਜ਼ਾਰਾ ਚੱਲਦਾ ਸੀ ਉਹਨਾਂ ਦਾ, ਉਹ ਲੋਕਾਂ ਦੇ ਘਰਾਂ ਤੇ ਉਹਨਾਂ ਦੀ ਖੁਸ਼ੀ ਦੀ ਲਹਿਰ ਦੌੜੀ ਹੈ। ਉਹਨਾਂ ਨੂੰ ਅਹਿਸਾਸ ਹੋਇਆ ਵੀ ਸਾਡੀ ਰੋਟੀ ਬਚ ਗਈ, ਸੰਘਰਸ਼ਾਂ ਕਰਕੇ ਬਚ ਗਈ, ਇਸ ਗੱਲ ਦਾ ਉਹਨਾਂ ਨੂੰ ਪਤਾ।
ਉਗਰਾਹਾਂ ਸਾਹਿਬ, ਤੁਸੀਂ ਇਹ ਵੀ ਸਮਝਦੇ ਹੋ ਕਿ ਵੀ ਇਹ ਏਕਤਾ ਜਿਹੜੀ ਇਸ ਵਾਰ ਦਿਖਾਈ ਗਈ ਇਸ ਮਸਲੇ ਦੇ ਉੱਤੇ, Land Pooling ਤੇ, ਵੀ ਇਹਦਾ ਵੀ ਇੱਕ ਵੱਡਾ ਕਾਰਨ ਸੀ ਕਿਉਂਕਿ ਦੂਜੇ ਜਿਹੜੇ ਗਰੁੱਪ ਤੁਹਾਡੇ ਨਾਲ ਨਹੀਂ ਵੀ ਸਹਿਮਤ ਹੈਗੇ, ਕਈ ਵਿਚਾਰਕ ਮਤਭੇਦ ਵੀ ਹੈਗੇ ਨੇ, ਉਹ ਵੀ ਜਿਹੜੇ ਇਸੇ ਸੰਘਰਸ਼ ਦੇ ਵਿੱਚ ਕੁੱਦੇ ਹੋਏ ਸੀ। ਸੰਯੁਕਤ ਕਿਸਾਨ ਮੋਰਚੇ ਦੀਆਂ ਜਿਹੜੀ ਜਥੇਬੰਦੀ ਸੀ ਉਹ ਵੀ ਇਸ ਜਿਹੜੀਆਂ ਕੁੱਦੀਆਂ ਹੋਈਆਂ ਸੀਗੀਆਂ।
ਦੇਖੋ, ਮੁੱਦੇ ਦੀ ਸਾਂਝ ਹੁੰਦੀ ਹੈ, ਚੁੱਲ੍ਹੇ ਦੀ ਸਾਂਝ ਹੁੰਦੀ ਹੈ, ਰੋਟੀ ਦੀ ਸਾਂਝ ਹੁੰਦੀ ਹੈ। ਜੇ ਕਿਸੇ ਦੀ ਰੋਟੀ ਜਾਂਦੀ ਹੈ ਸਮੁੱਚੇ ਵਰਤਾਰੇ ਦੇ ਵਿੱਚ, ਸਮੁੱਚੇ ਸਮਾਜ ਦੇ ਲੋਕਾਂ ਦੇ ਵੱਡੇ ਹਿੱਸੇ ਦੀ ਕਿਰਤ ਕਰਨ ਵਾਲਿਆਂ ਦੀ, ਉਹ ਤੇ ਸਾਰੇ ਲੋਕ ਸਿਰ ਜੋੜਦੇ ਨੇ, ਪਹਿਲਾਂ ਵੀ ਜੋੜੇ ਨੇ। ਜਿਹੜੇ ਲੋਕ ਕਹਿ ਰਹੇ ਸੀ ਵੀ ਕਿਸਾਨ ਲਹਿਰ ਛਿੜ ਗਈ, ਹੁਣ ਕਿਸਾਨ ਲਹਿਰ ਤਾਂ ਫਿਰ ਸਾਰੀ ਇਕਜੁੱਟ ਹੋ ਗਈ।
ਹਾਂ,
ਇਕਜੁੱਟ ਹੋ ਕੇ 30 ਨੂੰ ਝੰਡਾ ਮਾਰਚ ਕੀਤਾ ਤੇ ਵੱਖ-ਵੱਖ ਜਿਹੜੀਆਂ ਬਾਹਰ ਜਥੇਬੰਦੀਆਂ ਸੰਯੁਕਤ ਮੋਰਚੇ ਤੋਂ, ਉਹਨਾਂ ਨੇ ਆਪਣੇ ਆਪਣੇ ਤਰੀਕੇ ਨਾਲ ਐਕਸ਼ਨ ਕੀਤੇ ਨੇ।
ਹਾਂ,
ਇਸ ਕਰਕੇ ਕਿਸਾਨ ਮੂਵਮੈਂਟ ਉਸ ਮੁੱਦੇ ਤੇ ਕਿ ਰੋਟੀ ਬਚਾਉਣੀ ਹੈ, ਜ਼ਮੀਨ ਬਚਾਉਣੀ ਹੈ, ਪੰਜਾਬ ਦੇ ਛੋਟੇ ਕਿਸਾਨ ਬਚਾਉਣੇ ਨੇ, ਮਜ਼ਦੂਰ ਬਚਾਉਣੇ ਨੇ, ਛੋਟਾ ਕਾਰੋਬਾਰ ਬਚਾਉਣਾ, ਉਹ ਸਾਰੇ ਲੋਕ ਇੱਕ ਤੇ ਮੁੱਦੇ ਤੇ ਇਕੱਠੇ ਹੋ ਕੇ ਆਪਦੇ ਆਪਦੇ ਤਰੀਕੇ ਨਾਲ ਸੰਘਰਸ਼ ਕਰਦੇ ਨੇ, ਜਿਹਦੇ ਕਰਕੇ ਜਿੱਤ ਮਿਲੀ ਹੈ।
ਕਿਉਂਕਿ ਪੰਜਾਬ 'ਚ ਇੱਕ ਗੱਲ ਉਗਰਾਹਾਂ ਸਾਹਿਬ ਆਮ ਚੱਲ ਪਈ ਸੀ ਕਿ ਜਿਹੜੇ ਕਿਸਾਨ ਜਥੇਬੰਦੀਆਂ ਨੇ ਇੱਕ ਪ੍ਰੈਸ਼ਰ ਗਰੁੱਪ ਹੈ, ਸਰਕਾਰ ਦੇ ਉੱਤੇ ਇੱਕ ਪ੍ਰੈਸ਼ਰ ਗਰੁੱਪ ਹੋਣਾ ਬੇਹੱਦ ਲਾਜ਼ਮੀ ਹੈ ਜੇ ਲੋਕਾਂ ਦੇ ਭਲਾਈ ਦੇ ਲਈ ਤੁਸੀਂ ਕੰਮ ਕਰਾਉਣੇ ਆ। ਪਰ ਜਦੋਂ ਸ਼ੰਭੂ ਤੇ ਖਨੌਰੀ ਦੇ ਵਿੱਚ ਐਕਸ਼ਨ ਹੁੰਦਾ ਪੁਲਿਸ ਦਾ, ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਖਦੇੜਿਆ ਜਾਂਦਾ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਆਮ ਲੋਕ ਸੀ, ਜਿਹੜੇ ਸੋਚਦੇ ਸੀ ਕਿ ਸੰਘਰਸ਼ ਦੇ ਨਾਲ ਬਹੁਤ ਸਾਰੇ ਇਸ ਜਿਹੇ ਮਸਲੇ ਹੱਲ ਕਰਾਏ ਜਾ ਸਕਦੇ ਆ, ਉਹਨਾਂ 'ਚ ਨਮੋਸ਼ੀ ਜ਼ਰੂਰ ਸੀ। ਉਹਨੂੰ ਲੱਗਦਾ ਕਿ ਤੁਹਾਨੂੰ ਜੇ ਇਹ ਫੈਸਲਾ ਵਾਕਿਆ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਕੈਬਨਿਟ ਦੇ ਵਿੱਚ ਰੱਦ ਕਰ ਲੈਂਦੀ ਹੈ ਜਾਂ ਵਿਧਾਨ ਸਭਾ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਡੋਜ਼ੀਅਰ ਪੇਸ਼ ਕਰ ਦਿੰਦੀ ਹੈ, ਤਾਂ ਤੁਹਾਨੂੰ ਲੱਗਦਾ ਕਿ ਉਹ ਚੀਜ਼ ਦੁਬਾਰਾ ਜਿਹੜੀ ਆ 2027 ਤੱਕ ਫਿਰ ਉੱਭਰੂਗੀ ਉਹ ਚੀਜ਼?
ਦੇਖੋ, ਸੰਘਰਸ਼ ਕਰਦੇ ਲੋਕ ਜਿੱਤਦੇ ਵੀ ਹੁੰਦੇ ਨੇ, ਹਾਰਦੇ ਵੀ ਹੁੰਦੇ ਨੇ। ਕੋਈ ਸੰਘਰਸ਼ਾਂ ਦੇ ਵਿੱਚ ਜਿੱਤਾਂ ਕੋਈ ਜ਼ਰੂਰੀ ਨਹੀਂ ਹੁੰਦੀਆਂ, ਹਾਰਾਂ ਵੀ ਜਿੱਤਾਂ ਵਰਗੀਆਂ ਬਣ ਸਕਦੀਆਂ ਹੁੰਦੀਆਂ ਨੇ।
ਹੂੰ ਹੂੰ
ਜੇ ਕਿਸੇ ਕਿਸਮ ਦੀ ਇਹੋ ਜਿਹੀ ਹਾਰ ਹੁੰਦੀ ਹੈ ਕਿਸੇ ਸੰਘਰਸ਼ ਦੇ ਵਿੱਚ, ਕੋਈ ਉੱਤੋਂ ਦੀ ਪੈਂਦੀ ਹੈ ਸਰਕਾਰ, ਐਡੀ ਕੋਈ ਵੱਡੀ ਗੱਲ ਨਹੀਂ ਵੀ ਅਸੀਂ ਸਰਕਾਰਾਂ ਨਾਲੋਂ ਤਕੜੇ ਹਾਂ, ਕਿਤੇ ਸਰਕਾਰ ਉੱਤੋਂ ਦੀ ਸਾਡੇ ਪੈ ਸਕਦੀ ਹੈ।
ਹੂੰ
ਪਰ ਸਰਕਾਰ ਕਿਵੇਂ ਉੱਤੇ ਪੈ ਗਈ ਤੇ ਅਸੀਂ ਉਹਨੂੰ ਕਿਸ ਰੂਪ 'ਚ ਜਵਾਬ ਦਿੱਤਾ, ਅਸੀਂ ਅਗਲਾ ਸੰਘਰਸ਼ ਅਗਲੇ ਮੋੜ ਦੇ ਵਿੱਚ ਮੋੜਾ ਕਿਵੇਂ ਕੱਟਿਆ, ਇਹ ਜਥੇਬੰਦੀਆਂ ਨੇ ਫੈਸਲਾ ਕਰਨਾ ਹੁੰਦਾ, ਜਿਹੜੀਆਂ ਜਥੇਬੰਦੀਆਂ ਲੜਦੀਆਂ ਨੇ, ਸੰਘਰਸ਼ ਦੇ ਵਿੱਚ ਜਾਂਦੀਆਂ ਨੇ। ਇਸ ਕਰਕੇ ਮੌਕੇ ਬੜੇ ਆਉਂਦੇ ਹੁੰਦੇ ਨੇ, ਹਰ ਇੱਕ ਨੇ ਆਪਣੇ ਆਪਣੇ ਤਰੀਕੇ ਨਾਲ ਸੰਭਾਲਣੇ ਹੁੰਦੇ ਨੇ। ਪਰ ਚੰਗਾ ਇਹ ਹੈ ਵੀ ਅੱਜ ਜਦੋਂ ਇਹ ਇਹੋ ਜਿਹਾ ਇਸ਼ੂ ਜਿਹੜਾ ਲੋਕਾਂ ਦੇ ਵਿੱਚ ਦੀ ਮੰਗ ਕਰਦਾ ਸੀ ਵੀ ਇਹ ਸਾਰੇ ਇਕੱਠੇ ਹੋ ਕੇ ਲੜਨ, ਯਾਨੀ ਕੋਈ ਇਹੋ ਜਿਹੀ ਜਥੇਬੰਦੀ ਬਾਹਰ ਨਹੀਂ ਰਹੀ ਪੰਜਾਬ ਦੀ ਜਿਹਨੇ ਇਹ ਮੁੱਦਾ ਨਾ ਛੂਹਿਆ ਹੋਵੇ, ਜਿਹਨੇ ਨਾ ਫੜ ਕੇ ਸੰਘਰਸ਼ ਕੀਤਾ ਹੋਵੇ। ਸਾਰੇ ਆਪਦੇ ਆਪਦੇ ਤਰੀਕੇ ਨਾਲ ਮੈਦਾਨ 'ਚ ਆਏ।
ਸਰਕਾਰ ਇੱਕ ਹੋਰ ਤਰੀਕੇ ਨਾਲ ਵੀ ਐਪਰੀਸ਼ੀਏਟ ਕਰ ਰਹੀ ਹੈ ਤੇ ਡਿਫਰੈਂਸ਼ੀਏਟ ਕਰ ਰਹੀ ਹੈ ਇਸ ਗੱਲ ਨੂੰ ਕਿ ਜਿਹੜੀ 2020-21 ਵਾਲਾ ਜਿਹੜਾ ਸੰਘਰਸ਼ ਸੀ, ਵੀ ਉਸ ਸੰਘਰਸ਼ ਦੇ ਵਿੱਚ ਕੇਂਦਰ ਦੀ ਭਾਜਪਾ ਸਰਕਾਰ ਦੇ ਦਰਮਿਆਨ ਇਸ ਸੰਘਰਸ਼ ਦੇ ਵਿੱਚ 700 ਕਿਸਾਨ ਸ਼ਹੀਦ ਹੋਏ। ਵੀ ਦੇਖੋ ਜੀ, ਅਸੀਂ ਜਿਹੜਾ ਹੈ ਉਹ ਕਿਸੇ ਤਰ੍ਹਾਂ ਦਾ ਇਹੋ ਜਿਹਾ ਕੋਈ ਐਕਸ਼ਨ ਨਹੀਂ ਕੀਤਾ, ਕਿਸੇ ਤਰ੍ਹਾਂ ਦੀ ਕੋਈ ਕੈਜੁਅਲਿਟੀ ਨਹੀਂ ਹੋਈ, ਤਾਂ ਵੀ ਅਸੀਂ ਵਾਪਸ ਇਦਾਂ ਹੀ ਲੈ ਰਹੇ ਜੀ, ਕਿਸਾਨਾਂ ਦੀ ਅਸੀਂ ਗੱਲ ਮੰਨ ਲਈ।
ਦੇਖੋ, ਕੈਜੁਅਲਟੀ ਤਾਂ ਤੁਸੀਂ ਆਪ ਦੱਸੀ ਜਾਂਦੇ ਹੋ ਵੀ 700 ਕਿਸਾਨ ਸ਼ਹੀਦ ਹੋ ਗਿਆ, ਸਾਰੇ ਮੀਡੀਆ ਨੂੰ ਪਤਾ ਵੀ 700 ਕਿਸਾਨ ਸ਼ਹੀਦ ਹੋ ਗਿਆ। ਇਹ ਠੀਕ ਹੈ ਵੀ ਉਹਨਾਂ ਨੇ ਸਿੱਧੇ ਰੂਪ ਦੇ ਵਿੱਚ ਸਾਡੇ ਤੇ ਅਟੈਕ ਨਹੀਂ ਕੀਤਾ, ਹੋਇਆ ਤਾਂ ਉਹਨਾਂ ਦੇ ਕਾਰਨਾਂ ਕਰਕੇ ਨਾ। ਦਿੱਲੀ ਦੇ ਵਿੱਚ ਮੋਰਚਾ ਕਿਉਂ ਲੱਗਿਆ? ਬੀਜੇਪੀ ਦੇ ਨੀਤੀਆਂ ਕਰਕੇ। ਦਿੱਲੀ ਦੇ ਵਿੱਚ ਅਸੀਂ ਗਏ ਕਿਉਂ? ਤਿੰਨ ਕਾਨੂੰਨਾਂ ਕਰਕੇ। ਤਿੰਨ ਕਾਨੂੰਨ ਲਿਆਂਦੇ ਕਿਹਨੇ? ਬੀਜੇਪੀ ਨੇ। ਗੱਲਬਾਤ ਹੋਈ, ਸਿਰੇ ਨਾ ਚੜੀ, ਕਿਹਨੇ ਨਹੀਂ ਚਾੜੀ? ਬੀਜੇਪੀ ਨੇ। ਇਸ ਕਰਕੇ ਜਿਹੜਾ ਉੱਥੇ ਨਫਾ ਕੈਜੁਅਲਟੀ ਹੋਈ ਹੈ ਤਾਂ ਉਹ ਕੈਜੁਅਲਟੀ ਤਾਂ ਸਾਰੀ ਉਹ ਸਰਕਾਰ ਦੇ ਸਿਰ ਪਊਗੀ, ਉਹਦੀ ਜ਼ਿੰਮੇਵਾਰੀ ਹੋਊਗੀ, ਕਿਉਂਕਿ ਸੰਘਰਸ਼ ਨੂੰ ਜਿਹੜਾ ਇੱਕ ਸਾਲ ਬਾਅਦ ਮੋਦੀ ਸਾਹਿਬ ਨੇ ਵਾਪਸ ਲਿਆ, ਉਹਨੇ ਇਹ ਗੱਲ ਨੂੰ ਪਹਿਲਾਂ ਕਿਉਂ ਨਹੀਂ ਪੜ੍ਹਿਆ ਵੀ ਕਿਸਾਨਾਂ ਦੀਆਂ ਮੰਗਾਂ ਕੀ ਨੇ, ਕਿਸਾਨਾਂ ਦਾ ਸੰਘਰਸ਼ ਕੀ ਹੈ? ਅਸਲ ਵਿੱਚ ਜਦੋਂ ਉਹਨਾਂ ਦਾ ਸਿਆਸੀ ਤੌਰ ਤੇ ਨੁਕਸਾਨ ਹੋਣ ਲੱਗਿਆ, ਫੇਰ ਹੀ ਉਹਨਾਂ ਉਹ ਵਾਪਸ ਮੁੜੇ ਨੇ। ਇੱਧਰ ਭਗਵੰਤ ਮਾਨ ਦੀ ਸਰਕਾਰ ਵੀ ਤਾਂ ਹੈਗੀ, ਜਦੋਂ
ਇੱਧਰ ਵੀ ਤੁਹਾਨੂੰ ਲੱਗਦਾ ਕੋਈ ਸਿਆਸੀ ਤੌਰ ਤੇ ਨੁਕਸਾਨ ਹੋ ਰਿਹਾ ਸੀ?
ਇੱਧਰ ਵੀ ਸਿਆਸੀ ਤੌਰ ਤੇ ਜਦੋਂ ਇਹਨਾਂ ਦੇ ਬੋਰਡ ਲੱਗ ਗਏ, ਪਿੰਡਾਂ ਦੇ ਵਿੱਚ ਵੜਨ ਨਹੀਂ ਦੇਵਾਂਗੇ, ਇਹਨਾਂ ਦਾ ਆਪਦਾ ਕੇਡਰ ਅਸਤੀਫੇ ਦੇਣ ਲੱਗ ਗਿਆ, ਇਹਨਾਂ ਦੇ ਚੇਅਰਮੈਨਾਂ ਨੇ ਅਸਤੀਫੇ ਦਿੱਤੇ, ਇਹਨਾਂ ਦੇ ਐਮਐਲਏ ਬੋਲਣ ਲੱਗ ਗਏ, ਇਹਨਾਂ ਦੇ ਐਮਪੀ ਬੋਲਣ ਲੱਗ ਗਏ, ਇਹਨਾਂ ਦੇ ਜਨਤਾ ਦਾ ਕੇਡਰ ਜਿਹੜਾ ਜਿਹਦੇ ਤੁਸੀਂ ਲੱਡੂ ਵੰਡ ਰਹੇ ਹੋ, ਤੁਸੀਂ ਲੱਡੂ ਹੁਣ ਇਸੇ ਕਰਕੇ ਵੰਡਦੇ ਨੇ ਵੀ ਚੰਗਾ ਫੈਸਲਾ ਲਿਆ, ਨਹੀਂ ਤਾਂ ਸਾਡਾ ਕੁਝ ਨਹੀਂ ਸੀ ਰਹਿਣਾ। ਯਾਨੀ ਇਹਨਾਂ ਨੂੰ ਸਿਆਸੀ ਤੌਰ ਤੇ ਨੁਕਸਾਨ ਹੋਣ ਲੱਗ ਗਿਆ ਸੀ, ਇਹਨਾਂ ਨੇ ਇਹ ਫੈਸਲਾ ਤਾਂ ਵਾਪਸ ਮੁੜਿਆ।
ਉਗਰਾਹਾਂ ਸਾਹਿਬ, ਜਿਸ ਤਰ੍ਹਾਂ ਦੇ ਪ੍ਰਚਾਰ ਕੀਤਾ ਗਿਆ ਪਿਛਲੇ ਦਿਨਾਂ ਵਿੱਚ, ਜਿਹੜਾ ਸਰਕਾਰ ਦੇ ਕੋਲੇ ਪੈਸਾ ਹੁੰਦਾ, ਲੋਕਾਂ ਦਾ ਪੈਸਾ ਹੁੰਦਾ, ਬਹੁਤ ਵੱਡੇ ਪੱਧਰ ਦੇ ਉੱਤੇ ਇਸ਼ਤਿਹਾਰਬਾਜ਼ੀ ਅਖਬਾਰਾਂ ਦੇ ਵਿੱਚ, ਬੋਰਡਾਂ ਦੇ ਉੱਤੇ ਤੁਸੀਂ ਦੇਖੀ, ਜਾਂ ਜਿਸ ਤਰ੍ਹਾਂ ਸਰਾਹਿਆ ਇਸ ਪਾਲਿਸੀ ਨੂੰ ਪੰਜਾਬ ਸਰਕਾਰ ਨੇ, ਚਾਹੇ ਉਹ ਮੀਡੀਆ, ਸੋਸ਼ਲ ਮੀਡੀਆ, ਜਿਸ ਤਰ੍ਹਾਂ ਵੀ ਤਰੀਕੇ ਦੇ ਨਾਲ, ਤੁਹਾਨੂੰ ਲੱਗਦਾ ਨਹੀਂ ਫਿਰ ਉਹ ਪੈਸਾ ਤਾਂ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਦਾ ਗਿਆ?
ਇਹ ਗੱਲ ਦੀ ਇਹਨਾਂ ਨੂੰ ਕੀ ਪਰਵਾਹ ਹੈ ਜੀ? ਇਸ ਗੱਲ ਦੀ ਇਹਨਾਂ ਨੂੰ ਕੋਈ ਪਰਵਾਹ ਨਹੀਂ। ਉਹ ਪੰਜਾਬ ਦੇ ਲੋਕਾਂ ਦਾ ਪੈਸਾ ਕਿੱਧਰ ਬਰਬਾਦ ਹੋ ਰਿਹਾ, ਕਿੱਥੇ ਲੱਗਣਾ, ਰੁਜ਼ਗਾਰ ਦੇਣਾ ਹੈ ਜਾਂ ਡਿਵੈਲਪਮੈਂਟ ਕਰਨੀ ਹੈ, ਕਿਸੇ ਪਾਸੇ ਕੋਈ ਸਹੂਲਤ ਦੇਣੀ ਹੈ, ਬੱਚਿਆਂ ਨੂੰ ਰੁਜ਼ਗਾਰ ਦੇਣਾ, ਬੁਢਾਪਾ ਪੈਨਸ਼ਨ ਦੇਣੀ ਹੈ, ਬੁੜੀਆਂ ਨੂੰ 21,000 ਰੁਪਇਆ ਦੇਣਾ, ਕਰਜ਼ੇ ਦਾ ਕੋਈ ਕੁਛ ਕਰਨਾ, ਉਹਦੇ ਵਾਸਤੇ ਪੈਸਾ ਇਹਨਾਂ ਕੋਲ ਹੈ। ਇਹਨਾਂ ਦੇ ਇਸ਼ਤਿਹਾਰ ਲਾਉਣ ਵਾਸਤੇ, ਡਿਵੈਲਪਮੈਂਟ ਵਾਸਤੇ, ਆਹ ਪ੍ਰਚਾਰ ਕਰਨ ਵਾਸਤੇ, ਆਪਦੀ ਛੋਟੀਆਂ ਗੱਲਾਂ ਨੂੰ ਵੱਡੀਆਂ ਬਣਾ ਕੇ ਉਭਾਰਨ ਦੀ ਖਾਤਰ ਇਹਨਾਂ ਕੋਲ ਸਾਰਾ ਪੈਸਾ।
ਤੇ ਅੱਗੇ ਕੀ ਲੱਗਦਾ ਪੰਜਾਬ ਸਰਕਾਰ ਤੋਂ ਕਿਹੜੀਆਂ ਇਹੋ ਜਿਹੀਆਂ ਮੰਗਾਂ ਜਿਹੜੀਆਂ ਖਾਸ ਕਰਕੇ ਉਹ ਮੀਟਿੰਗ ਜਿੱਥੇ ਤੁਸੀਂ ਗਏ ਸੀ, ਜਿੱਥੇ ਕਹਿਤਾ ਸੀ ਕਿ ਜੀ ਠੀਕ ਆ, ਜੇ ਆਹ ਤੁਸੀਂ ਗੱਲ ਨਹੀਂ ਕਰਨੀ ਤਾਂ ਜੋ ਜਿਹੜੀ ਆਪਾਂ ਮੰਗਾਂ ਤੁਹਾਡੀਆਂ ਮੰਨੀਆਂ ਉਹ ਵੀ ਨਹੀਂ ਮੈਂ ਮੰਨਦਾ, ਉੱਥੇ ਤੁਹਾਨੂੰ ਤੋਰ ਦਿੱਤਾ ਗਿਆ, ਉਹ ਕਿਹੜੀਆਂ ਮੰਗਾਂ ਨੂੰ ਲੈ ਕੇ ਕੋਈ ਸੰਘਰਸ਼ ਹੋਰ ਵੀ ਹੈਗਾ ਪਲਾਨ ਤੁਹਾਡਾ 2027 ਤੱਕ ਜਾਂ ਨਹੀਂ ਇਹ ਸਰਕਾਰ ਦੇ ਟਰਮ ਦੇ ਦਰਮਿਆਨ?
ਕਦੇ ਸੰਘਰਸ਼ ਨਹੀਂ ਕਦੇ ਰੁਕਦੇ ਹੁੰਦੇ, ਨਾ ਹੀ ਮੰਗਾਂ ਤੋਂ ਕਦੇ ਮੂੰਹ ਫੇਰੀਦਾ ਹੁੰਦਾ। ਉਹ ਜਿਹੜੀਆਂ ਮੌਕੇ ਮੌਕੇ ਨਾਲ ਉੱਭਰਦੀਆਂ ਮੰਗਾਂ ਨੇ, ਉਹਨਾਂ ਤੇ ਅਸੀਂ ਸੰਘਰਸ਼ ਕਰਦੇ ਰਹਾਂਗੇ। ਸਰਕਾਰ ਕੀ ਕਰਦੀ ਆ, ਸਰਕਾਰ ਨੇ ਕੀ ਕਰਨਾ, ਸਰਕਾਰ ਦੇਖੇ ਸਰਕਾਰ ਨੂੰ ਕੀ ਠੀਕ ਹੈ। ਅਸੀਂ ਲੋਕਾਂ ਦੇ ਸਹਿਯੋਗ ਨਾਲ ਲੋਕਾਂ ਦੀਆਂ ਮੰਗਾਂ, ਜਿਹੜੀਆਂ ਉੱਭਰਵੀਆਂ ਮੰਗਾਂ ਨੇ ਸਾਡੀਆਂ, ਉਹ ਸਾਰੀਆਂ ਤੇ ਸੰਘਰਸ਼ ਕਰਦੇ ਰਹਾਂਗੇ ਵੇਲੇ ਵੇਲੇ ਸਿਰ।
ਮਤਲਬ ਹਜੇ ਵੀ ਤੁਹਾਡਾ ਜਿਹੜਾ Land Pooling ਪਾਲਿਸੀ ਦੇ ਉੱਤੇ ਸੰਘਰਸ਼ ਹੈ ਉਹ ਖਤਮ ਨਹੀਂ ਹੋਇਆ, ਇਹ ਸਮਝਿਆ ਜਾਵੇ?
ਨਹੀਂ ਹੋਇਆ, ਸਮਝਿਆ ਜਾਵੇ। ਹਾਂ, ਇਹਨੂੰ ਬਿਲਕੁਲ ਪ੍ਰਵਾਨ ਕੀਤਾ ਜਾਵੇ, ਕਿਉਂਕਿ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਅਸੀਂ ਕਹਿ ਕੇ ਆਏ ਵੀ 24 ਵਾਲਾ ਪ੍ਰੋਗਰਾਮ ਸਾਡਾ ਸਟੈਂਡ ਕਰਦਾ।
ਤਾਂ ਬਹੁਤ ਬਹੁਤ ਧੰਨਵਾਦ ਉਗਰਾਹਾਂ ਸਾਹਿਬ, ਤੁਸੀਂ ਸਮਾਂ ਦਿੱਤਾ ਜੀ।
ਧੰਨਵਾਦ।
ਤਾਂ ਇਹ ਸਨ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ, ਜਿਨ੍ਹਾਂ ਦੇ ਨਾਲ Land Pooling ਜੋ ਖਤਮ ਕੀਤੀ ਗਈ ਹੈ, ਜੋ ਵਾਪਸ ਲਈ ਗਈ ਹੈ, ਉਸ ਦੇ ਉੱਤੇ ਗੱਲਬਾਤ ਕੀਤੀ ਹੈ। ਉਗਰਾਹਾਂ ਸਾਹਿਬ ਦਾ ਕਹਿਣਾ ਹੈ ਕਿ ਹਜੇ ਸੰਘਰਸ਼ ਨਹੀਂ ਮੁੱਕਿਆ, ਹਜੇ ਸੰਘਰਸ਼ ਬਾਕੀ ਹੈ, ਇਸ ਨੂੰ ਕੈਬਨਿਟ ਦੇ ਵਿੱਚ ਰੱਦ ਕੀਤਾ ਜਾਵੇ ਤਾਂ ਉਸ ਤੋਂ ਬਾਅਦ ਹੀ, ਕਿਉਂਕਿ ਕੈਬਨਿਟ ਦੇ ਵਿੱਚ ਪਾਸ ਕੀਤੀ ਗਈ ਸੀ Land Pooling ਪਾਲਿਸੀ ਜਿਹੜੀ ਹੈ, ਤਾਂ ਇਸ ਨੂੰ ਜਦੋਂ ਕੈਬਨਿਟ ਦੇ ਵਿੱਚ ਰੱਦ ਕਰ ਦਿੱਤਾ ਜਾਊਗਾ ਤਾਂ ਉਸ ਤੋਂ ਬਾਅਦ ਹੀ ਅਸੀਂ ਇਸ ਨੂੰ ਜਿਹੜਾ ਉਹ ਰੱਦ ਸਮਝਾਂਗੇ। ਉਸ ਤੋਂ ਬਾਅਦ ਇੱਕ ਪ੍ਰੋਗਰਾਮ ਜਿਹੜਾ ਜਿੱਤ ਦਾ ਉਹ ਉਲੀਕਿਆ ਜਾਏਗਾ, ਜੇਕਰ ਰੱਦ ਕਰ ਲਈ ਜਾਂਦੀ ਹੈ। ਨਹੀਂ ਤਾਂ ਜੋ ਪ੍ਰੋਗਰਾਮ ਪਿਛਲੇ ਸਮੇਂ ਦੇ ਵਿੱਚ ਦਿੱਤੇ ਗਏ ਨੇ, ਸਮਾਗਮ ਦਿੱਤੇ ਗਏ ਨੇ, ਉਹ ਉਸੇ ਤਰ੍ਹਾਂ ਸਟੈਂਡ ਕਰਦੇ ਹੋਣਗੇ। ਇਹ ਗੱਲਬਾਤ ਅਸੀਂ ਕੀਤੀ ਹੈ। ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ the Punjabi link ਦੇ ਨਾਲ।